हां जी મિત્રો ਕੀ ਹਾਲ ਚਾਲ ਜੀ ਤੁਹਾਡੇ ਨਵੇਂ ਵੀਡੀਓ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੇ ਅੱਜ ਦੇ ਜਿਹੜਾ ਵੀਡੀਓ ਦੀ ਸ਼ੁਰੂਆਤ ਕਰਦੇ ਆਪਾਂ ਤੇ ਅੱਜ ਦੀ ਵੀਡੀਓ ਦੀ ਮੋਦਾ ਵੀਡੀਓ ਦਾ ਮੋਦਾ ਇਹ ਆ ਕਿ ਜਿਹੜੀਆਂ ਆਪਾਂ ਚੀਜ਼ਾਂ ਮੰਗਾਈਆਂ ਸੀ ਤੇ ਪਿਛਲੀ ਵੀਡੀਓ ਦੇ ਵਿੱਚ ਵੇਖਿਆ ਹੋਊਗਾ ਜਿਹੜਾ ਆਪਣਾ ਸਮਾਨ ਆਇਆ ਹੈ ਇੰਡੀਆ ਤੋਂ ਤੇ ਕੱਪੜੇ ਆਏ ਹੀ ਬੂਟ ਆਏ ਹੀ ਤੇ ਕੁਝ ਹੋਰ ਚੀਜ਼ਾਂ ਨਾਲ ਉਹਦੇ ਉੱਤੇ ਆਪਾਂ ਨੂੰ ਆ ਆ ਗਿਆ ਇਹ ਵੱਡਾ ਚਿੱਠਾ ਤੁਹਾਨੂੰ ਦਿਖਾਉਣ ਲੱਗੇ ਆਂ ਇਹਦੇ ਤੇ ਉੱਤੇ ਜਿਹੜੇ ਜਿੰਨੇ ਵੀ ਆਪਣਾ ਸਮਾਨ ਆਇਆ ਹੈ ਉਹਨਾਂ ਨੇ ਕੀਤਾ ਉੱਥੇ ਚੈੱਕ ਜਦੋਂ ਬਾਰਡਰ ਤੇ ਚੈੱਕ ਹੋਇਆ ਤੇ ਆ ਦੋ ਪੇਜ ਕੱਲੇ ਉਹਨਾਂ ਨੇ ਦੋ ਪੇਜਾਂ ਦੇ ਵਿੱਚ ਹੋਰ ਕੁਝ ਨਹੀਂ ਲਿਖਿਆ ਬਸ ਆ ਲਿਖਿਆ ਹੈ ਵੀ ਤੁਹਾਡੇ ਸਮਾਨ ਤੇ ਟੈਰਫ ਲੱਗ ਗਿਆ ਹੈ ਜੀ ਦੇਖ ਲਓ 200 ਡਾਲਰ ਲੱਗ ਉਹਨਾਂ ਨੇ ਭੇਜਤਾ ਹੈ ਵੀ ਤੁਹਾਡੇ ਸਮਾਨ ਤੇ ਲੱਗ ਗਿਆ ਹੈ ਜੀ ਟੈਰਫ ਤੇ ਹੁਣ 200 ਡਾਲਰ ਜਿਹੜਾ ਉਹ ਪੇ ਕਰਨਾ ਪੈਣਾ ਇੰਨੇ ਦੋ ਕੁਝ ਹੈਗਾ ਗੁਰੂ ਪਾਸ਼ਾ ਨੇ ਮਾਰਕ ਨੇ ਬਹੁਤ ਕੁਝ ਦਿੱਤਾ ਆ ਤੇ ਬੜੇ ਆਪਾਂ ਜੀ ਦੀ ਦੇ ਵਿੱਚ ਖੁਸ਼ ਹਾਂ ਕਈ ਲੋਕਾਂ ਨੂੰ ਹੁੰਦਾ ਨਾ ਕਿ ਜਿਵੇਂ ਉਹ ਮਤਲਬ ਕੋਈ ਵੀ ਨਿੱਕੀ ਜੀ ਪ੍ਰੋਬਲਮ ਆਏ ਜਿੰਦਗੀ ਦੇ ਵਿੱਚ ਤੇ ਉਹ ਕਹਿੰਦੀ ਵੀ ਨਹੀਂ ਨਹੀਂ ਹਾਏ ਮਰ ਗਏ ਹਾਏ ਸਾਡੇ ਕੋਲ ਨਹੀਂ ਕੁਝ ਹੈਗਾ ਆਪਾਂ ਨੂੰ ਕੋਈ ਚੱਕਰ ਨਹੀਂ ਜੇ ਮਾਲਕ ਨੇ ਇੰਨਾ ਦਿੱਤਾ ਵਾ ਤੇ ਆਜ 200 ਰੁਪਿਆ ਜ ਲੱਗ ਗਿਆ ਨਾ ਟੈਰਫ ਕੋਈ ਚੱਕਰ ਨਹੀਂ ਭਰਨਾ ਤੇ ਚਲੋ ਪੈਣਾ ਹੀ ਆ ਤੇ ਚਲੋ ਭਰਾਂਗੇ ਵੀ ਜਿਹੜੇ ਰੂਲ ਬਣ ਗਏ ਆ ਉਹਨੂੰ ਤੋੜਨਾ ਥੋੜੀ ਜਣਾ ਹੈ ਕਿ ਨਹੀਂ ਤੇ ਬਾਕੀ ਜਿੰਨਾ ਆਪਾਂ ਨੂੰ ਮਿਲਿਆ ਉਹਨੇ ਜੋ ਖੁਸ਼ ਰਹਿਣਾ ਹਰੇਕ ਨੂੰ ਸਿੱਖਣਾ ਚਾਹੀਦਾ ਵਾ ਅੱਗੇ ਵਧਣ ਦੀ ਹਰੇਕ ਨੂੰ ਚਾਹ ਰੱਖਣੀ ਚਾਹੀਦੀ ਆ ਤੇ ਜਿੰਨਾ ਮਿਲਿਆ ਵਾ ਉਹਦੇ ਚ ਖੁਸ਼ ਵੀ ਰਹੋ ਤੁਹ ਉਹਦੇ ਵਿੱਚ ਆਪਣੀ ਜ਼ਿੰਦਗੀ ਦੇ ਆਨੰਦ ਵਿੱਚ ਲਓ ਇਹਦਾ ਵੀ ਤੁਸੀਂ ਖੁਸ਼ ਰਹੋ ਤੇ ਖੁਸ਼ ਹੁੰਦੇ ਰਹਿੰਦੇ ਤੁਸੀਂ ਆਪਣਾ ਅੱਗੇ ਵਧਣ ਦਾ ਜਿਹੜਾ ਤੁਹਾਡਾ ਮਕਸਦ ਹੈ ਜਿਹੜਾ ਕੁਝ ਕਰਨ ਦਾ ਮਕਸਦ ਹੈ ਉਹ ਭੁੱਲ ਜੋ ਕਦੇ ਨਾ ਭੁੱਲੋ ਇਹ ਤੁਸੀਂ ਆਪਣੀ ਚੀਜ਼ ਨੂੰ ਠੀਕ ਹੈ ਜੀ ਕਈ ਬੰਦਿਆਂ ਦਾ ਮੈਂ ਬੜੀ ਵਾਰ ਵੇਖਿਆ ਇਹ ਚੀਜ਼ਾਂ بڑے ਬੰਦਿਆਂ ਵਿੱਚ ਮੈਂ ਨੋਟਿਸ ਕੀਤੀਆਂ ਆ ਕਿ ਜੇ ਕੋਈ ਵੀ ਗੱਲ ਹੋਏ ਕੋਈ ਕੰਮ ਵਿਗੜ ਜੇ ਚਾਹ ਕਿ ਤੇਰੇ ਪੈਸੇ ਖਰਾਬ ਹੋ ਜਾਣ ਜਾਂ ਕੁਝ ਹੋਵੇ ਉਹ ਬੜੀ ਸ਼ੀਤ ਨਰਾਸ਼ ਹੋ ਜਾਂਦੇ ਆ ਜਿੱਦਾਂ ਕਿ ਕਈ ਵਾਰ ਤਾਂ ਮੈਂ ਵੀ ਹੋ ਜਾਂਦਾ ਕਿਉਂਕਿ ਬੰਦੇ ਦਾ ਮਨ ਅਫਸਰਟ ਹੋ ਜਾਂਦਾ ਹੈ ਕਈ ਵਾਰ ਮੈਂ ਵੀ ਹੋ ਜਾਂਦਾ ਪਰ ਮੈਂ ਇਹ ਫਿਰ ਵੀ ਸਲਾਹ ਦਿੰਦਾ ਆ ਕਿ ਅਫਸਰਟ ਨਹੀਂ ਹੋਣਾ ਜੇ ਕੋਈ ਤੁਹਾਨੂੰ ਕੋਈ ਮੁਸ਼ਕਲ ਪੈ ਗਈ ਉਹਦਾ ਹੱਲ ਲੱਭੋ ਜਦ ਮੈਂ ਨਵਾਂ ਨਵਾਂ ਆਇਆ ਨਾ ਅਜ ਤਰ ਮੈਂ ਆਪਣੀ ਜਾਣੀ ਦਦਾ ਅਮਰੀਕਾ ਦੀ ਜਦ ਮੈਂ ਨਵਾਂ ਨਵਾਂ ਆਇਆ ਹਨਾ ਇੱਥੇ ਤੇ ਮੇਰੇ ਨਾਲ ਕੀ ਕੁਝ ਵਾਪਰਿਆ ਸੋ ਗੱਲ ਇਤਰਾ ਮੈਂ ਕਰਨ ਲੱਗਾ ਆ ਕਿ ਜਦ ਮੈਂ ਨਵਾਂ ਨਵਾਂ ਆਇਆ ਹਨਾ ਤੇ ਮੈਨੂੰ ਚਲੋ ਕਦੇ ਤਾਂ ਉਹ ਪੜਾਪਾ ਇਹਦੇ ਵਿੱਚ ਕਦੇ ਇਤਰਾ ਰਹੇ ਨਹੀਂ ਹੁੰਦੇ ਤੇ ਚਲੋ ਮੈਂ ਆ ਕੇ ਨਵਾਂ ਨਵਾਂ ਮਨੂੰ ਕੁੜੀਆਂ ਨਾਲ ਰਹਿਣਾ ਪਿਆ ਕਈ ਕੋਸ਼ਿਸ਼ ਚਲੋ ਹੁੰਦਾ ਹਨ ਕਿ ਇੱਕ ਮੁੰਡਾ ਜਾਂ ਵਿੱਚ ਕੁੜੀਆਂ ਹੋਣ ਸਾਰੀਆਂ ਬਾਕੀ ਇੱਕ ਦੋ ਮੁੰਡੇ ਹੋਣ ਔਖਾ ਲੱਗਦਾ ਸ਼ੁਰੂ-ਸ਼ੁਰੂ ਦੇ ਵਿੱਚ ਪਰ ਫਿਰ ਵੀ ਉਹ ਜਿਹਨੂੰ ਮੈਨੇਜ ਕਰਨਾ ਪਿਆ ਤੇ ਜਦੋਂ ਦੋ ਕੁ ਦਿਨ ਮੈਂ ਕਮਰੇ ਵਿੱਚ ਹੀ ਬੈਠਾ ਰਿਹਾ ਦੋ ਤੋਂ ਦੋ ਕੁ ਦਿਨ ਬੈਠਾ ਰਿਹਾ ਦੋ ਦਿਨ ਕਮਰੇ ਵਿੱਚ ਰਹਿ ਉੱਥੇ ਰੋਟੀ ਪਾਣੀ ਖਾਦਾ ਸੌਂ ਲਿਆ ਨਹਾ ਲਿਆ ਤੇ ਫਿਰ ਜਦੋਂ ਬਾਹਰ ਗਏ ਬਾਹਰ ਦੀ ਵੇਖਿਆ ਬਈ ਦੁਨੀਆ ਤਾਂ ਬਹੁਤ ਸੋਹਣੀ ਹੈ ਯਾਰਾਂ ਇਹ ਕਵਰੇਜ ਕੀ ਕਰਦੇ ਰਿਹਾ ਬੈਠੇ ਜਦੋਂ ਬਾਹਰ ਗਏ ਦੁਨੀਆ ਵੇਖਣ ਦੁਨੀਆ ਅੰਦਰੋਂ ਦੀਦੀ ਵੀ ਜਦੋਂ ਬਾਹਰ ਆ ਕੇ ਵੇਖਿਆ ਵੀ ਦੁਨੀਆ ਇੰਨੀ ਸੋਹਣੀ ਹੈ ਦੁਨੀਆ ਖੂਬਸੂਰਤ ਬਹੁਤ ਹੈ ਪਰ ਦੁਨੀਆ ਖੂਬਸੂਰਤ ਹੋਣ ਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਨਹੀਂ ਲੈ ਕੇ ਆਉਗੀ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਖੁਸ਼ੀ ਨਹੀਂ ਆਉਗੀ ਇਹ ਖੂਬਸੂਰਤ ਦੁਨੀਆ ਤੇ ਖੁਸ਼ੀ ਤੁਹਾਨੂੰ ਉਹਦੇ ਵਿੱਚ ਲੱਭਣੀ ਪਊਗੀ ਕਿ ਖੁਸ਼ੀ ਹੈ ਕਿੱਥੇ ਅਨੰਦ ਹੈ ਕਿੱਥੇ ਆਏ ਜੀ ਨਵੇਂ ਨਵੇਂ ਬਾਹਰ ਗਏ ਕੰਮ ਲੱਭਣ ਜਦੋਂ ਪਰ ਤੁਰ ਪਏ ਤੇ ਜੇ ਚੌਥੇ ਦਿਨ ਆਏ ਤੇ ਜੋ ਕਿ ਜਦੋਂ ਮੈਂ ਆਇਆ ਹਾਂ ਤਾਂ ਮੇਰਾ ਪਰ ਜਿਹੜਾ ਟਾਈਮ ਹੀ ਪੜਨ ਪੜਾਈ ਲਿਖਾਈ ਦਾ ਉਹਦੇ ਵਿੱਚ ਹੈਗਾ ਥੋੜਾ ਟਾਈਮ ਮਤਲਬ ਮੇਰਾ ਹੈਗਾ ਗਿਆ 20 30 20 25 ਦਾ ਮੇਰਾ ਗੈਪ ਹੈਗਾ ਫਿਰ ਜਦੋਂ ਤੁਰਪੇ ਜੀ ਕੰਮ ਲੱਭਣ ਵਾਸਤੇ ਜਦੋਂ ਬਾਹਰ ਗਏ ਤੇ ਦੇਖਿਆ ਕਿ ਯਾਰ ਜਿਹਦੇ ਕੋਲ ਜਾਈ ਉਹ ਹੀ ਕੰਮ ਨੂੰ ਨਾ ਕਰਦੇ ਜਿਹਦੇ ਕੋਲ ਜਾਈ ਉਹ ਹੀ ਕੰਮ ਨੂੰ ਨਾ ਕਰਦੇ ਜਦੋਂ ਫਿਰ 10 ਦਿਨ ਲੱਗੇ ਲਗਾਤਾਰ ਬੰਦੇ ਦਾ ਮਾਨ ਫਿਰ ਮੈਂ ਉਹ ਗੱਲ ਕਰ ਲੱਗਾ ਕਿ ਮਾਨ ਬੰਦੇ ਦਾ ਉਦਾਸ ਹੋ ਜਾਂਦਾ ਦਿਨ ਦਾਸ ਹੋ ਜਾਂਦਾ ਵੀ ਹਾਂ ਮਾਣਾ ਕੀ ਹੋ ਜਾਂਦਾ ਜਦੋਂ ਜਿਹੜੇ ਦੂਜੇ ਮੁੰਡੇ ਆਏ ਉਹਨਾਂ ਨੇ ਵੀਡੀਓ ਵੇਖ ਹੀ ਲੈਣੀ ਉਹਨਾਂ ਨੇ ਕਿਹਾ ਵੀ ਹਟ ਤੇ ਹਟ ਦੋ ਛੜਦਾ ਛੜਦਾ ਨਹੀਂ ਗੱਲ ਕਰਨ ਲੱਗਾ ਮੈਂ ਸੜਨ ਦੀ ਨਹੀਂ ਗੱਲ ਕਰਨ ਲੱਗਾ ਮੈਂ ਇਹ ਗੱਲ ਕਰਨ ਲੱਗਾ ਵੀ ਜਦੋਂ ਉਹ ਆਏ ਉਹਨਾਂ ਨੂੰ ਆਉਂਦਿਆਂ ਨੂੰ ਸਾਰਿਆਂ ਨੂੰ ਕੰਮ ਮਿਲ ਗਿਆ ਤੇ ਜਦੋਂ ਮੈਂ ਆਇਆ ਮੈਨੂੰ ਕੰਮ ਨਹੀਂ ਮਿਲਿਆ ਬੱਦੇ ਦਾ ਮੇਰਾ ਮਨ ਉਦਾਸ ਹੋ ਗਿਆ ਵੀ ਯਾਰ ਉਹਨਾਂ ਨੂੰ ਕੰਮ ਮਿਲ ਗਿਆ ਮੈਨੂੰ ਕਿਉਂ ਨਹੀਂ ਮਿਲਿਆ ਉਹਨਾਂ ਦੇ ਵਿੱਚ ਕੋਈ ਐਸਾ ਗੁਣ ਹੋਊਗਾ ਜਿੰਨਾ ਕਰ ਜਿਹਦੇ ਕਰਕੇ ਉਹਨਾਂ ਨੂੰ ਕੰਮ ਮਿਲ ਗਿਆ ਤੇ ਮੈਨੂੰ ਕਿਉਂ ਨਹੀਂ ਮਿਲਿਆ ਬਈ ਜਾਂਦ ਕੇ ਮੈਂ ਇੱਕ ਦਿਨ ਦੇ ਵਿੱਚ ਤੁਹਾਨੂੰ ਸੱਚੀ ਗੱਲ ਦੱਸਦਾ ਹਾਂ ਇੱਕ ਦਿਨ ਦੇ ਵਿੱਚ ਕਈ ਵਾਰ ਮੈਂ 10-10 ਕਿਲੋਮੀਟਰ ਤੁਰਿਆ ਕਿਉਂ ਕਿ ਉਸ ਟਾਈਮ ਤੇ ਜਿਹੜੇ ਇੰਡੀਆ ਤੋਂ ਪੈਸੇ ਆਉਨੇ ਆ ਨਾ ਉਹ ਇੱਥੋਂ ਪਾਉਣੇ ਜਿਹੜੇ ਆ ਉਹ ਬਣ ਜਾਂਦੇ ਵੀ 1 ਦੇ 90 ਰੁਪਏ ਬਣਦੇ ਆ ਜੀ 85 ਰੁਪਏ ਬਣਦੇ 1 ਰੁਪਏ ਦੇ ਇੱਥੋਂ ਦੇ ਉਧਰੋਂ ਜਦੋਂ 85 ਦੇ حساب ਨਾਲ ਇਧਰਾਂ ਕਿ ਇੱਕ ਵਾਰ ਨਾਲ ਬੜੇ ਪੈਸੇ ਬਣ ਜਾਂਦੇ ਆ ਤੇ 3 ਡਾਲਰ ਦੀ ਬਾਤ ਹੁੰਦੀ 2 ਡਾਲਰ ਦੀ 2 ਡਾਲਰ ਦੇ ਬੱਸ ਦਾ ਕਿਰਾਇਆ ਬਚਾਉਣ ਦੇ ਮਾਰ ਹੋਏ ਨੇ ਮੈਂ 4-4 5-5 ਕਈ ਵਾਰੀ 10-10 ਕਿਲੋਮੀਟਰ ਚੱਲ ਕੇ ਕੰਮ ਲੱਭਿਆ ਅਮਰੀਕਾ ਦੇ ਵਿੱਚ ਤੁਸੀਂ ਕਹਿੰਦਾ ਵੀ ਇਹਦੇ ਹੁਣ ਇਹਨੂੰ ਕੰਮ ਮਿਲਿਆ ਹੁਣ ਇਹਦਾ ਕੰਮ ਸੁੱਤਰਿਆ ਤੇ ਹੁਣ ਨੂੰ ਗੱਲਾਂ ਆਉਂਦੀਆਂ ਗੱਲਾਂ ਨਹੀਂ ਆਉਂਦੀਆਂ ਮੈਂ ਸੱਚ ਅਸਲੀਅਤ ਦੱਸਣ ਦਿਆਂ ਜਿਹੜੀ ਗੱਲ ਜਿਹੜੀ ਸਟੂਡੈਂਟਾਂ ਦੇ ਨਾਲ ਹੁੰਦੀ ਹੈ ਹਰੇਕ ਸਟੂਡੈਂਟ ਇੰਨੀ ਮਿਹਨਤ ਕਰਦਾ ਵਾ ਉਹਨਾਂ ਨੇ ਵੀ ਕੀਤੀ ਜਿਹੜੇ ਵੀ ਨਾਲ ਰਹਦੇ ਸੀ ਪਰ ਉਹਨਾਂ ਦਾ ਇਹ ਵੀ ਚਲੋ ਹਰੇਕ ਦਾ ਬੈਕਗ੍ਰਾਉਂਡ ਹੁੰਦਾ ਹੈ ਕਿ ਨਹੀਂ ਕਿ ਚਲੋ ਕੋਈ ਕਿੰਨਾ ਕਿੰਨੇ ਪੈਸੇ ਲੈ ਕੇ ਆਇਆ ਦਾ ਨਾਲ ਕੋਈ ਕਿੰਨੇ ਲੈ ਕੇ ਆਇਆ ਹ ਉਹਨਾਂ ਨੇ ਇਹ ਕੀਤੀ ਮਿਹਨਤ ਉਹ ਗਏ ਦੂਰ ਦੂਰ ਪਰ ਉਹ ਬੱਸਾਂ ਤੇ ਗਏ ਮੈਂ ਤੁਰ ਕੇ ਗਿਆ ਇੱਕ ਹੋਰ ਮੁੰਡਾ ਮੇਰੇ ਨਾਲ ਉਹਨੇ ਵੀ ਚਲੋ ਕੀਤਾ ਜਿੰਨਾ ਜਿੰਨਾ ਯੋਜਗਾ ਉਹਨੇ ਬੱਸਾਂ ਤੇ ਕੀਤਾ ਕੋਈ ਉਹਨੇ ਤੁਰ ਕੇ ਕੀਤਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਕੰਮ ਲੱਭਦੇ ਰਹਿ ਲੱਭਦੇ ਰਹਿ ਲੱਭਦੇ ਰਹਿ ਨਹੀਂ ਲੱਭਾ ਕੰਮ ਬੜਾ ਮਨ ਉਦਾਸ ਹੋਇਆ ਹਾਰ ਕੇ ਫਿਰ ਗੁਰੂ ਮਾਝ ਅਗੇ ਅਰਦਾਸ ਕੀਤੀ ਵੀ ਦਾਤਿਆ ਤੋ ਕਰ ਕੋਸ਼ਿਸ਼ ਪਰ ਜਦੋਂ ਇੰਨਾ ਇੰਨਾ ਅਸੀਂ ਤੁਰ ਲਿਆ ਵਾ ਇੰਨੀ ਅਸੀਂ ਮਿਹਨਤ ਕਰ ਲਈ ਆ ਜੇ ਇੰਨੀ ਮਿਹਨਤ ਕਰਨ ਤੋਂ ਬਾਅਦ ਤੁਰਨ ਤੋਂ ਬਾਅਦ ਵੀ ਹਨ ਪਰ ਵੀ ਨਾਕਾਮ ਮਿਲੇ ਤੇ ਬੜੀ ਮਾਰੀ ਗੱਲ ਹੈ ਕਿ ਲੋਕ ਕਹਿੰਦੇ ਅਮਰੀਕਾ ਦੇ ਵਿੱਚ ਕੰਮ ਬੜਾ ਕੰਮ ਬੜਾ ਮੈਂ ਤੇ ਪੈਸੇ ਖਪ ਗਿਆ ਇੱਥੇ ਆ ਗਏ ਤੇ ਜੇ ਅੱਜ ਮੈਂ ਆਹ ਵਾਲਾ ਜੀ ਚੱਗਾ ਟੱਚ ਲੈਪਟਾਪ ਰੱਖਿਆ ਜਾਂ ਮੈਂ 17 Pro Max ਤੇ ਵਲੌਗ ਬਣਾਉਂਦਿਆਂ ਜਾਂ ਮੇਰੇ ਕੋਲ ਦੋ ਫੋਨ ਹੋਣ ਪਏ ਤਿੰਨ ਫੋਨ ਹੈ ਲੈਪਟਾਪ ਹੈ ਬੜੇ ਚੀਜ਼ਾਂ ਇੱਥੇ ਜਿਹੜੀਆਂ ਮੈਂ ਵਰਤਦਾ ਸਟੈਂਡ ਤੇ ਫੋਨ ਲੱਗਾ ਸਟੈਂਡ ਵਧੀਆ ਹੈ ਜੇ ਅੱਜ ਮੇਰੀਆਂ ਉਹ ਬੰਦੇ ਇੰਡੀਆ ਵਾਲੇ ਜਾਂ ਇੱਥੋਂ ਵਾਲੇ ਉਹ ਬੰਦੇ ਚੀਜ਼ਾਂ ਵੇਖ ਕੇ ਜਿਵੇਂ ਗੱਡੀ ਜਾਨਾ ਹੋਣਾ ਰੋਜ਼ ਜਿਵੇਂ ਸਟੋਰੀ ਲਾਉਣਾ ਜਾਂ ਕੁਝ ਵੀ ਕਰਦਾ ਲਾ ਲੋ ਠੀਕ ਹੈ ਤੇ ਜੇ ਮੇਰੀਆਂ ਉਹ ਚੀਜ਼ਾਂ ਵੇਖ ਕੇ ਕਹਿਣ ਪਏ ਇਹ ਬੜਾ ਸੌਖਾ ਪਰ ਇਹ ਚੀਜ਼ਾਂ ਵੇਖ ਕੇ ਤੁਸੀਂ ਮੇਰਾ ਬੈਕਗ੍ਰਾਉਂਡ ਤੇ ਨਹੀਂ ਨ ਦੇਖਿਆ ਮੈਂ ਕਿੰਨਾ ਤੁਰਿਆ ਮੈਂ 2-2 ਰੁਪਏ ਬਚਾ ਕੇ ਤੁਰ ਤੁਰ ਕੇ ਆਪਣਾ ਕੰਮ ਲੱਭਿਆ ਉਹ ਨਹੀਂ ਲੱਭਿਆ ਚਲੋ ਉਹ ਵਿਸ਼ਾ ਵੱਖਰਾ ਵੀ ਕੰਮ ਨਹੀਂ ਲੱਭਿਆ ਪਰ ਤੁਸੀਂ ਇਹ ਚੀਜ਼ ਨਹੀਂ ਨੋਟ ਕੀਤੀ ਮੈਂ ਖਪਿਆ ਕਿੰਨਾ ਉੱਥੇ ਧੁੱਪ ਦੇ ਵਿੱਚ ਤੁਰਿਆ आज ਜਿਹੜੀ ਮੇਰੇ ਟੀ-ਸ਼ਰਟ ਪਾਈ ਹੁੰਦੀ ਨਾ ਕੁੱਤੋਂ ਦੇ ਸ਼ਰਟ ਇਤਨਾ ਪਾਈ ਹੁੰਦੀ ਬਟਨ ਖੁੱਲੇ ਰੱਖੇ ਹੁੰਦੇ ਸੀ ਆ ਆ ਰਹੀ ਹੁੰਦੀ ਹੀ ਨਾ ਆਹ ਵਾਲੀ ਇੱਕ ਗਿੱਲੀ ਹੋ ਜਾਂਦੀ ਸੀ ਪਸੀਨੇ ਦੇ ਨਾਲ ਕਿਉਂਕਿ ਜਦੋਂ ਮੈਂ ਆਇਆ ਨਾ ਉਦੋਂ ਥੋੜੀ ਗਰਮੀ ਹੈਗੀ ਹੁਣ ਤੇ ਚਲੋ ਹੁਣ ਵੀ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਵੀ ਹੁਣ ਸਾਡਾ ਨਾ ਪੂਰੀ ਠੰਡ ਹੋ ਗਈ ਕੋਟੀਆਂ ਪੈਂਦੀਆਂ ਐ ਜੈਕਟਾਂ ਪੈਂਦੀਆਂ ਹੁਣ ਵੀ ਪਾ ਕੇ ਚਾਹੀਦਾ ਕੰਮ ਤੇ ਜਾ ਜਾਂ ਜਿੱਥੇ ਵੀ ਜਾਇਦਾ ਪਰ ਉਹ ਟਾਈਮ ਤੇ ਮੇਰਾ ਉਹ ਬੈਕਗ੍ਰਾਉਂਡ ਨਹੀਂ ਨਾ ਕਿਸੇ ਨੇ ਵੇਖਿਆ ਜੇ ਵੇਖਿਆ ਹੁੰਦਾ ਫਿਰ ਤੁਸੀਂ ਕਹਿੰਦੇ ਪਿਹਾਰ ਵੀ ਕਰ ਚ ਮੇਤ ਕਰਨੀ ਪੈਂਦੀ ਹੈ 100 ਦੇ ਵਿੱਚੋਂ 20% ਮੁੰਡੇ ਇਸ ਤਰ੍ਹਾਂ ਦੇ 15% ਜਿਨ੍ਹਾਂ ਨੂੰ ਆਉਂਦਿਆਂ ਹੀ ਕੰਮ ਮਿਲ ਜਾਂਦਾ ਉਹ ਕਿਵੇਂ ਮਿਲਦਾ ਤੋ ਕਿਉਂ ਆਉਂਦੇ ਹੀ ਇਸ ਤਰੀਕੇ ਦੇ ਨਾਲ ਨੇ ਉਹਨਾਂ ਨੂੰ ਆਉਂਦਿਆਂ ਹੀ ਸਿੱਧਾ ਬੰਦਿਆਂ ਦੇ ਕੋਲ ਰਿਵਾਰਡ ਮਿਲ ਜਾਂਦਾ ਵਾ ਖਾਣ ਨੂੰ ਮਿਲ ਜਾਂਦਾ ਵਾ ਆਉਂਦੇ ਹੀ ਉਹਨਾਂ ਨੂੰ ਸਿੱਧਾ ਕੰਮ ਤੇ ਬੁਲਾਇਆ ਜਾਂਦਾ ਵਾ ਤੇ ਹਰੇਕ ਦਾ ਨਹੀਂ ਇਹ ਚੱਕਰ ਬੰਦਾ ਯਾਰ ਪਿਹ ਹਰੇਕ ਨੂੰ ਆਉਣ ਲੱਗਿਆਂ ਜਾਂ ਸਿੱਧਾ ਹੁੰਦੇ ਕੰਮ ਮਿਲ ਜੇ ਕਿਸੇ ਨੂੰ ਨਹੀਂ ਇਸ ਤਰ੍ਹਾਂ ਮਿਲਦਾ ਕਿਹਗੇ ਨੂੰ ਮਿਲ ਜਾਂਦਾ ਪਰ ਬਹੁਤਿਆਂ ਨੂੰ ਨਹੀਂ ਮਿਲਦਾ ਬਹੁਤਾਂ ਨੂੰ ਆਪਣੀ ਮਿਹਨਤ ਕਰਨੀ ਪੈਂਦੀ ਕੰਮ ਲੱਭਣ ਵਾਸਤੇ ਪਰ ਜਿਹੜੇ ਇਥੇ ਪੁਰਾਣੇ ਹੋ ਜਾਂਦੇ ਜੋ ਲਿੰਕ ਬਣ ਜਾਂਦੇ ਫਿਰ ਤੇ ਜਿੱਥੇ ਮਰਜੀ ਕੰਮ ਲੱਗ ਜਾਓ ਫਿਰ ਤੇ ਕੋਈ ਗੱਲ ਹੀ ਨਹੀਂ ਹੁੰਦੀ ਫਿਰ ਉਹ ਟਾਈਮ ਤੇ ਦਿਲ ਟੁੱਟ ਗਿਆ ਯਾਰ ਕੰਮ ਸਾਰਿਆਂ ਨੂੰ ਮਿਲ ਗਿਆ ਮੈਨੂੰ ਨਹੀਂ ਮਿਲਿਆ ਫਿਰ ਅਰਦਾਸ ਬੇਨਤੀ ਕੀਤੀ ਵੀ ਦਾਤਾ ਤੂੰ ਹੀ ਆਂ ਕਲ ਕੁਝ ਲਵਾ ਦੇ ਕੰਮ ਤੇ ਉਹਨੇ ਕਿਹਾ ਵੀ ਪੁੱਤਾ ਦਿਲ ਨਾ ਛੱਡ ਮੈਂ ਤੇਰੇ ਨਾਲ ਆ ਗੱਲ ਵੀ ਸੱਚੀ ਹੈ ਗਾਇਸ ਮਿੱਤਰੋ ਜਿੰਨੀ ਵਾਰ ਵੀ ਮੈਂ ਅਰਦਾਸ ਕਰਕੇ ਕਿਹੇ ਵੀ ਕੰਮ ਨੂੰ ਤੁਰਿਆ ਨਾ ਸਦਾ ਮੇਰਾ ਕੰਮ ਨੇ ਪਰਚੜਿਆ ਭਾਵੇਂ ਉਹ ਤੋਂ ਪਹਿਲਾਂ ਭਾਵੇਂ ਮੇਰਾ ਕੰਮ ਹਜ਼ਾਰ ਵਾਰੀ ਫੇਲ ਹੋਇਆ ਹੋਵੇ ਕੋਈ ਵੀ ਕੰਮ ਕੀਤਾ ਭਾਵੇਂ ਉਹ 10 ਵਾਰੀ ਫੇਲ ਹੋ ਗਿਆ ਭਾਵੇਂ 20 ਵਾਰੀ ਫੇਲ ਹੋ ਗਿਆ ਜਿੱਦਣ ਮੈਂ ਅਰਦਾਸ ਕਰਕੇ ਗੁਰੂ ਅੱਗੇ ਤੁਰਪਨਾ ਕਿ ਮਾਲਕਾ ਤੂੰ ਹੀ ਆ ਕਰਨਾ ਤੇ ਕਰਾ ਦੇ ਜੇ ਤੇਰੇ ਤੈਨੂੰ ਮਨਜ਼ੂਰੀ ਆ ਤੇ ਕਰਾ ਦੇ ਨਹੀਂ ਮਨਜ਼ੂਰੀ ਤੇ ਤੇਰੀ ਇੱਛਾ ਅੱਜ ਤੋਂ ਬਾਅਦ ਟਰਾਈ ਕਰਾਂਗੇ ਕੱਲ ਵੀ ਇਸ ਤਰ੍ਹਾਂ ਹੀ ਬਣਦੀ ਰਹੀ ਹੈ ਉਹ ਟਾਈਮ ਤੇ ਉਹ ਕੰਮ ਵੀ ਪੂਰਾ ਹੋ ਜਾਂਦਾ ਰਿਹਾ ਤੇ ਫੇਰ ਆਪਾਂ ਕੀ ਕਰਨਾ ਫਿਰ ਜਦ ਤੁਰਪੇ ਫਿਰ ਆਪਾਂ ਨੂੰ ਮਾਲਕ ਦੀ ਕਿਰਪਾ ਹੋਈ ਕੰਮ ਲੱਭ ਗਿਆ ਸਾਰਾ ਕੁਝ ਹੀ ਹੋ ਗਿਆ ਅੱਜ ਸਾਰੀਆਂ ਚੀਜ਼ਾਂੇ ਕੋਲ ਏ ਆਹ ਵਾਲਾ ਲੈਪਟਾਪ ਦੇਖੋ ਆ ਤਾਂ ਮੈਂ ਲੈ ਕੇ ਆਇਆ ਸੀ ਵੈਸੇ ਇੰਡੀਆ ਤੋਂ ਦੇਖੋ ਇਹ ਫਲਿੱਪ ਹੁੰਦਾ ਏ ਤੇ ਲੋਕਾਂ ਨੇ ਕਿਹਾ ਫਲਿੱਪ ਵਾਲਾ ਲੈਪਟਾਪ ਰੱਖੀ ਫਿਰਦਾ ਟੱਚ ਇਹ ਫਲਿੱਪ ਹੁੰਦਾ ਏ ਉਹ ਉੱਥੋਂ ਹੀ ਲੈ ਕੇ ਆਇਆ ਵੈਸੇ ਤੇ 17 ਪਰ ਮੈਕਸਮ ਇੱਥੇ ਆ ਕੇ ਲਿਆ ਵਾ ਕਿਉਂਕਿ ਮਿਹਨਤ ਕਰਨੀ ਹਰੇਕ ਬੰਦੇ ਦਾ ਕੰਮ ਹੈ ਕੰਮ ਤੋਂ ਬਿਨਾ ਤੁਸੀਂ ਕੁਝ ਨਹੀਂ ਕਰ ਸਕਦੇ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਕੰਮ ਕਰੀ ਜਾਓਗੇ ਤੁਹਾਡੀ ਜ਼ਿੰਦਗੀ ਸੋਹਣੀ ਹੁੰਦੀ ਜਾਊਗੀ ਤੇ ਜੇ ਤੂੰ ਇਹ ਕੰਮ ਕਰਦੇ ਕਰਦੇ ਵੀ ਤੂੰ ਆਪਣਾ ਦਿਲ ਛੱਡ ਲਿਆ ਨਾ ਵੀ ਨਹੀਂ ਯਾਰ ਕੁਝ ਬਣਦਾ ਨਹੀਂ ਜ਼ਿੰਦਗੀ 'ਚ ਤੁਹਾਡੇ ਕੋਲ ਵੀ ਪੈਸੇ ਹੋਏ ਤੁਹਾਡੇ ਬੈਂਕ ਖਾਤੇ ਦੇ ਵਿੱਚ 10 ਲੱਖ ਰੁਪਈਆ ਵੀ ਪਿਆ ਹੋਵੇ ਤੇ ਤੂੰ ਆਖੋ ਨਾ ਪੈਸੇ ਨਹੀਂ ਹੈਗੇ ਉਹ 10 ਲੱਖ ਰੁਪਈਆ ਵੀ ਕਿਹਕਾ ਪਤਾ ਨਹੀਂ ਤੇ ਜੇ ਤੁਹਾਡੇ ਖਾਤੇ 'ਚ 1 ਲੱਖ ਰੁਪਈਆ ਵੀ ਹੈ ਨਾ ਤੂੰ ਆਖੋ ਬੜੀ ਕਿਰਪਾ ਮਾਲਕ ਦੀ ਉਹ 1 ਲੱਖ 1 ਲੱਖ ਰੁਪਈਆ ਵੀ 10 ਲੱਖ ਰੁਪਏ 10 ਲੱਖ ਰੁਪਈਏ ਵਰਗਾ ਇਹ ਗੱਲਾਂ ਸਿਰਫ ਸਮਝਣ ਵਾਲਿਆਂ ਨੇ ਜਿਸ ਬੰਦੇ ਨੇ ਸ਼ਾਂਤ ਰਹਿਣਾ ਖੁਸ਼ ਰਹਿਣਾ ਆਨੰਦ ਰਹਿਣਾ ਆਲੰਦ ਵਿੱਚ ਰਹਿਣਾ ਵਾ ਉਹ ਬਦਾ ਸਦਾ ਰਹਿੰਦਾ ਵਾ ਭਾਵੇਂ ਉਹਦੇ ਕੋਲ ਥੋੜਾ ਆਏ ਤੇ ਭਾਵੇਂ ਉਹਦੇ ਕੋਲ ਜ਼ਿਆਦਾ ਆਏ ਤੇ ਜਿੰਨੇ ਸੜਨਾ ਹੈ ਉਹ ਨਿੱਕੀ ਨਿੱਕੀ ਚੀਜ਼ ਤੋਂ ਸੜੂਗਾ ਤੇ ਉਹ ਨਿੱਕੀ ਨਿੱਕੀ ਚੀਜ਼ ਵੇਖ ਕੇ ਹੀ ਆਪਣੀ ਜ਼ਿੰਦਗੀ ਕੱਟ ਲੂਗਾ ਤੇ ਅੱਗੇ ਕਦੇ ਨਹੀਂ ਵੱਧ ਸਕਦਾ ਦੂਜੀ ਚੀਜ਼ ਵੇਖ ਕੇ ਹਾਏ ਯਾਰ ਉਹਨੇ ਆ ਕਰ ਲਿਆ ਹਾਏ ਯਾਰ ਉਹਨੇ ਆ ਕਰ ਲਿਆ ਯਾਰ ਕੀ ਕਰ ਲਿਆ ਲੋਕਾਂ ਨੇ ਕੀ ਕੀ ਕਰ ਲਿਆ ਲੋਕਾਂ ਨੇ ਇਸ ਗੱਲ ਦਾ ਜਵਾਬ ਜੇ ਬੰਦਾ ਆਪਣੇ ਮਨ ਨੂੰ ਪੁੱਛੇ ਨਾ ਵੀ ਯਾਰ ਕੀ ਕਰ ਲਿਆ ਜੇ ਕੋ ਬੰਦੇ ਨੇ 10 ਲੱਖ ਦੀ ਗੱਡੀ ਲੈਣ ਦੀ ਜਾਂ 20 ਲੱਖ ਦੀ ਲਾ ਲੋ ਕੋ ਫੋਰਚਨਰ ਕਿਨੇ ਦੀ ਆਉਂਦੀ ਕੋ 30 40 ਲੱਖ ਦੀ ਜੇ ਉਹਨੇ ਗੱਡੀ ਲੈਣ ਦੀ ਤੇ ਦੂਜੇ ਬੰਦੇ ਨੇ ਸਵਿਫਟ ਲੈਣ ਦੀ 5 ਲੱਖ ਦੀ ਜਾਂ ਬਲੈਰੋ ਲੈਣ ਦੀ 8 10 ਲੱਖ ਦੀ ਜੇ ਉਹ ਫੋਰਚਨਰ ਵੇਖ ਕੇ ਕਵੇ ਵੀ ਯਾਰ ਇਹਨੇ ਕੀ ਕਰ ਲਿਆ ਫੋਰਚਨਰ ਲਿਆਂਦੀ ਐ 10 ਲੱਖ ਦੇ ਤੇਰੇ ਕੋਲ ਬਲੈਰੋ ਆ ਜੇ ਉਹਨੇ 40 ਲੱਖ ਦੀ ਲੈਣ ਦੀ ਤੇ ਕੋਈ ਦਿਨ ਆਊਗਾ ਤੂੰ ਵੀ ਲੈ ਲੇਗਾ ਭਰਾਵਾ ਕੇ ਵਾਲੇ ਵੇਖੇ ਛੜਨਾ ਉੱਤੇ ਵੇਖ ਜਿੰਨਾ ਥੱਲੇ ਵੇਖੇਗਾ ਨਾ ਜਿਹੜਾ ਬੰਦਾ ਥੱਲੇ ਵੇਖੂਗਾ ਮੈਂ ਗੱਲ ਕਹਿ ਲਗਾ ਥੱਲੇ ਵੇਖੂਗਾ ਜਿਹੜਾ ਬੰਦਾ ਉਹ ਥੱਲੇ ਹੀ ਵੇਦਾ ਰਹੂਗਾ ਕਿ ਥੱਲੇ ਦੇਖੋਗੇ ਨਾ ਥੱਲੇ ਲੋਕ ਪੁੱਜੇ ਵੀ ਸੌਂਦੇ ਆ ਥੱਲੇ ਲੋਕ ਸਾਈਕਲਾਂ ਤੇ ਜਾਂਦੇ ਆ ਥੱਲੇ ਲੋਕ ਤੁਰ ਕੇ ਵੀ ਕੰਮ ਤੇ ਜਾਂਦੇ ਆ ਥੱਲੇ ਲੋਕ ਕਈ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਜਨਾਰੋ ਖਾਲੀ ਜਾਂਦਾ ਮੋਟਰਸਾਈਕਲ ਵਿਰਾਸ ਦਿੱਸੇ ਨਾ ਤੇ ਹੱਥ ਦੇਣ ਉਹ ਵੀ ਨਹੀਂ ਖਲਾਰਦੇ ਮੇਰੇ ਨਾਲ ਵਾਪਰ ਦੀਆਂ ਰਹੀਆਂ ਮੈਂ ਸਕੂਲੋਂ ਆਉਂਦਾ ਹੁੰਦਾ ਹਾਂ ਏ ਜਦ ਮੈਂ 11ਵਾਂ ਕਲਾਸ ਚ ਪੜਦਾ ਸੀ ਸਰਕਾਰੀ ਸਕੂਲੋਂ ਸ਼ੁਰੂ ਸ਼ੁਰੂ ਚ ਪਾਚ ਤੇ ਮੈਨੂੰ ਚਲੋ ਮੋਟਰਸਾਈਕਲ ਤੇ ਸਾਈਕਲ ਤੇ ਜਾਣ ਲੱਗ ਪਿਓ ਕਿ ਜਾਚ ਆ ਗਈ ਸੀ ਨਾ ਤੇ ਸ਼ੁਰੂ ਸ਼ੁਰੂ ਜੇ ਤਾਂ ਹੈ ਵੀ ਜਦ ਮੈਂ ਆਉਣਾ ਨਾਲ ਕਈ ਵਾਰੀ ਰੋਜ਼ਤ ਨਹੀਂ ਰੋਜ਼ਤ ਮੈਂ ਚਲੋ ਆਪਣੇ ਨਗੇ ਨਾ ਆਪਣਾ ਤੋਂ ਘਰ ਦੇ ਨਾਲ ਆਇਆ ਨਾ ਕਿ ਕਿ ਦਿਨ ਜਿਸ ਦਿਨ ਮੈਂ ਆਉਣਾ ਤੇ ਜਦੋਂ ਉਹਨਾਂ ਨੂੰ ਹੱਥ ਦੇਣਾ ਨਾ ਵੀ ਖਲਾਰ ਕੇ ਤੇ ਪਿੰਡ ਤੱਕ ਲੈ ਜਾਓ ਕੋ ਬਹਾਉਂਦਾ ਨਹੀਂ ਹੁੰਦਾ ਨਾਲ ਤੇ ਅੱਜ ਉਹੀ ਬੰਦੇ ਇਹ ਗੱਲ ਗੱਲ ਲੱਗ ਜਾਨੀ ਕਿ ਚਲੋ ਰਹਿਣ ਦੋ ਇਹਨੂੰ ਆਪਾਂ ਇੱਥੇ ਬੰਦ ਕਰਦੇ ਆਂ ਮੈਂ ਗੱਲ ਕਰਨ ਲੱਗਾ ਵਾਂ ਵੀ ਜੇ ਥੱਲੇ ਵੇਖੋ ਕਿ ਥੱਲੇ ਬਹੁਤ ਜ਼ਿਆਦਾ ਮੁਲਖ ਹੈ ਥੱਲੇ ਗਰੀਬ ਤੋਂ ਗਰੀਬ ਬੰਦੇ ਬੜੇ ਐ ਥੱਲੇ ਵੇਂਦੇ ਰਹੋਗੇ ਥੱਲੇ ਆਇਓਗੇ ਉੱਤੇ ਵੇਖੋ ਅਮੀਰਾਂ ਨੂੰ ਵੇਖੋ ਆਪਣੀ ਜ਼ਿੰਦਗੀ ਨੂੰ ਵੇਖੋ ਤੁਸੀਂ ਕਿਵੇਂ ਜੀਣਾ ਵਾਂ ਆਪਣੀ ਜ਼ਿੰਦਗੀ ਦਾ ਜੇ ਤੁਸੀਂ ਲਾਈਫ ਸਟਾਈਲ ਚੇਂਜ ਕਰੋਗੇ ਨਾ ਫੇਰ ਹੀ ਚੇਂਜ ਹੋਣਾ ਹੈ ਬਿਨਾ ਲਾਈਫ ਸਟਾਈਲ ਆਪਣੀ ਹਿੰਮਤ ਦੇ ਕਦੇ ਚੇਂਜ ਨਹੀਂ ਹੋ ਸਕਦਾ ਆ ਕਾਲੀ ਸ਼ਰਟ ਐ ਇਹ ਪਤਾ ਨਹੀਂ ਮੈਨੂੰ ਕਿਹੜਾ ਬ੍ਰਾਂਡ ਏ ਇਹ ਮੇਰੇ ਖਿਆਲ ਨਾਲ ਮੈਂ ਇੰਡੀਆ 'ਚ ਕਦੇ ਨਹੀਂ ਪਾਈ ਤੇ ਜੇ ਮੈਂ ਇਹ ਜਿਹੜੀ ਸ਼ਰਟ ਪਾਈ ਆ ਆ ਘੜੀ ਲੱਗੀ ਐਪਲ ਦੀ ਮੈਂ ਇੰਡੀਆ ਦੇ ਵਿੱਚ ਹੁੰਦਾ ਮੈਂ ਕਦੇ ਨਹੀਂ ਲਾਉਣੀ ਆਹ ਜਿਹੜੀ ਅਲਟਰਾ ਜਿਹੜੀ ਨਵੀਂ ਆਈ ਉਹ ਵਾਲੀ ਘੜੀ ਐ ਸੰਤਰੀ ਪੜਾ ਆ ਇਹਦੇ ਨਾਲ ਤੇ ਜੇ ਮੈਂ ਇੰਡੀਆ ਹੁੰਦਾ ਮੈਂ ਕਦੇ ਨਹੀਂ ਲਾਉਣੀ 17 Pro Max ਨਾਮ ਵੀਡੀਓ ਬਣਾਉਂਦਾ ਜਿਵੇਂ ਇਹ ਨਹੀਂ ਹੁੰਦਾ ਮੈਂ ਕਦੇ ਨਹੀਂ ਲੈਣਾ ਜੇ ਤੁਸੀਂ ਤਾਂ ਨੂੰ ਵੇਖੋਗੇ ਦੂਜੇ ਬੰਦੇ ਵੱਲ ਵੇਖੋਗੇ ਫਿਰ ਤੁਸੀਂ ਕੋਈ ਕਰ ਸਕਦੇ ਜੀ ਵੇਖੇ ਨਹੀਂ ਵੀ ਵੇਖ ਕੇ ਤੇ ਸੜਨਾ ਤੇ ਵੇਖ ਕੇ ਹਾਏ ਉਹਨੇ ਲੈ ਲਿਆ ਹਾਏ ਨਹੀਂ ਕਰਨੀ ਔਰ ਇਹ ਕਹਿੰਦਾ ਉਹਨੇ ਲੈ ਲਿਆ ਨਾ ਅਸੀਂ ਮਿਹਨਤ ਕਰਾਂਗੇ ਅਸੀਂ ਵੀ ਲਵਾਂਗੇ ਜੇ ਉਹਨੇ ਆ ਚੀਜ਼ ਲਈ ਅਸੀਂ ਮਿਹਨਤ ਕਰਾਂਗੇ ਅਸੀਂ ਲਵਾਂਗੇ ਜੇ ਉਹ ਉਹਨੇ ਕੋ ਗੱਡੀ ਲੈ ਲਈ ਨਾ ਇਹ ਵੀ ਕਹਿੰਦਾ ਯਾਰ ਉਹਨੇ ਲੈ ਲਈ ਹਾਏ ਉਹਨੇ ਗੱਡੀ ਲੈ ਲਈ ਹਾਏ ਉਹਨੇ ਫੋਨ ਲੈ ਲਿਆ ਹਾਉ ਨਿਆ ਕਰ ਲਿਆ ਉਹ ਨਿਆ ਕਰ ਲਿਆ ਤੂੰ ਇਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਖੁਸ਼ ਹੋ ਸਕਦੇ ਬੰਦੇ ਨੂੰ ਦੁੱਖ ਉਹਨੇ ਹੁੰਦੇ ਨਹੀਂ ਇਹ ਜਿੰਨੇ ਉਹ ਲੋਕਾਂ ਦੀਆਂ ਚੀਜ਼ਾਂ ਵੇਖ-ਵੇ ਕੇ ਸੜ-ਸੜ ਕੇ ਆਪਣਾ ਦਿਮਾਗ ਤੇ ਜ਼ੋਰ ਪਾ ਪਾ ਕੇ ਸਿਰ ਪੀੜ ਲਾ ਕੇ ਉਹਨੇ ਦੋਖੋ ਬੰਦਾ ਲਵਾ ਲਿੰਦਾ ਦੂਜੀ ਦੀਆਂ ਚੀਜ਼ਾਂ ਵੇਖ-ਵੇ ਕੇ ਉਹਨਾਂ ਬੰਦਾ ਦੁਹੀ ਨਹੀਂ ਹੁੰਦਾ ਕਰੇ ਸਭ ਤੋਂ ਜ਼ਿਆਦਾ ਬੰਦੇ ਨੂੰ ਟੈਨਸ਼ਨ ਹੋ ਜਾਂਦੀ ਹੈ ਜਦੋਂ ਉਹ ਦੂਜੀ ਦੀ ਚੀਜ਼ ਵੇਖਦਾ ਦੂਜੀ ਦੀ ਚੀਜ਼ ਵੇਖ ਕੇ ਆਪਣੇ ਦਿਮਾਗ ਤੇ ਜ਼ੋਰ ਪਾਉਂਦਾ ਉਹਨੇ ਆ ਕਰ ਲਿਆ ਇਦਾਂ ਕਰ ਲਿਆ ਆ ਹੋ ਗਿਆ ਸਾਡੇ ਤੋਂ ਨਹੀਂ ਹੈਗਾ ਕੁਝ ਮੇਰੇ ਤੋਂ ਨਹੀਂ ਹੋਣਾ ਕੁਝ ਜਿੱਦਨ ਤੂੰ ਇਹ ਕਹਿ ਤਾਰ ਮੇਰੇ ਕੋਲ ਹੋਣਾ ਹੀ ਨਹੀਂ ਕੁਝ ਉਦੋਂ ਤੁਹਾਡੇ ਕੋਲ ਕਦੇ ਨਹੀਂ ਹੋਊਗਾ ਕੁਝ ਜਦੋਂ ਤੁਸੀਂ ਕਹਿੰਦੇ ਤਾਂ ਵੀ ਹਾਂ ਆ ਕੰਮ ਆ ਕੰਮ ਆ ਕੋਈ ਨਹੀਂ ਕਰਦੇ ਆ ਕਰਾਂਗੇ ਕਰਾਂਗੇ ਕਰਦੇ ਆ ਹੁਣ ਇਹ ਸ਼ੁਰੂ ਕਰੋ ਕੰਮ ਤੁਹਾਡਾ ਉਸੇ ਟਾਈਮ ਤੇ ਪ੍ਰੋਸੈਸ ਚ ਆ ਜਾਊਗਾ ਵੀ ਹਾਂ ਕਿਉਂਕਿ ਦਿਮਾਗ ਤੁਹਾਡੇ ਨੇ ਉਹ ਚੀਜ਼ ਰਟ ਲੈਣੀ ਹੈ ਕਿ ਹਾਂ ਆ ਕੰਮ ਕਰਨਾ ਆ ਆ ਕੰਮ ਨੂੰ ਇਧਰ ਲੈ ਕੇ ਜਾਓ ਮੈਨੂੰ ਵੀਡੀਓ ਐਡੀਟਿੰਗ ਨਹੀਂ ਕਰਨੀ ਆਉਂਦੀ ਹੁੰਦੀ ਜਦ ਮੈਂ ਨਵਾਂ ਨਵਾਂ ਚੈਨਲ ਸ਼ੁਰੂ ਕੀਤਾ ਹੈ ਨਾ ਮੈਨੂੰ ਐਡੀਟਿੰਗ ਨਹੀਂ ਕਰਨੀ ਮੇਰੀ ਪਹਿਲੀ ਵੀਡੀਓ ਵੇਖਦੇ ਜਾ ਕੇ ਮੈਂ ਜਦੋਂ ਬਾਬੋੜਾ ਸਾਹਿਬ ਗਿਆ ਹਾਂ ਮੇਰੇ ਖਿਆਲ ਨਾਲ ਉਹੀ ਹੋਣੀ ਹੈ ਤੇ ਉਹ ਵੀਡੀਓ ਵੇਖ ਲਿਓ ਉਦੋਂ ਮੈਂ ਐਂਡ ਆਈਫੋਨ 6 ਦੇ ਵਿੱਚ ਵੀਡੀਓ ਬਣਾਈ ਸੀ ਉਦੋਂ ਮੈਨੂੰ ਐਡਿਟ ਕਰਨੀ ਨਹੀਂ ਆਉਂਦੀ ਹੁੰਦੀ ਫਿਰ ਵੀ ਮੈਂ ਕੀਤੀ ਉਸ ਟਾਈਮ ਤੇ ਅੱਜ ਫਿਰ ਗੱਲ ਫਿਰ ਗੱਲ ਲੱਗ ਜਾਨੀ ਕਿ ਇਹ ਨਾ ਕਿਸੇ ਦੇ ਚੱਲ ਕੋਈ ਗੱਲ ਨਹੀਂ ਉਸ ਟਾਈਮ ਤੇ ਨਾ ਜਦੋਂ ਮੈਂ ਉਹ ਵੀਡੀਓ ਪਾਈ ਸੀ ਮੇਰੇ ਹੁੰਦੇ ਸਿਰਫ ਤੇ ਸਿਰਫ 30 ਜਾਂ 40 ਫੋਲੋਅਰ ਆਪਣੇ YouTube ਤੇ ਤੇ ਇੱਕ ਸਾਡੇ ਪਿੰਡ ਮੁੰਡਾ ਹੁੰਦਾ ਸੀ ਉਹਦੇ ਫੋਲੋਅਰ ਹੁੰਦੇ ਸੀ ਮੇਰੇ ਖਾਲ ਨਾ 9 ਕੇ 10000 ਫੋਲੋਅਰ ਹੁਣ 7000 ਹੁੰਦਾ ਸੀ ਉਸ ਟਾਈਮ ਤੇ ਅੱਜ ਤੋਂ ਉਹਦੇ ਬੜੇ ਹੋਏ ਆ ਮੈਨੂੰ ਕੋਈ ਚੱਕਰ ਨਹੀਂ ਆਪਾਂ ਨੂੰ ਤੇ ਕੋਈ ਗੱਲ ਨਹੀਂ ਉਸ ਟਾਈਮ ਜਦ ਸੱਤ ਕੇ 8000 ਫੋਲੋਅਰ ਹੁੰਦੇ ਸੀ ਕਿ 10000 ਹੁੰਦੇ ਸੀ ਤੇ ਮੇਰੇ ਦੇ ਸਿਰਫ 30 ਫੋਲੋਅਰ ਤੇ ਜਦੋਂ ਮੈਂ ਵੀਡੀਓ ਬਣਾਉਣੀ ਜਾਂ ਕਰਨੀ ਨਾ ਕਿਤੇ ਫੋਨ ਲੈ ਕੇ ਘੁੰਮਣਾ ਵੀ ਹਾਂ ਆ ਚੀਜ਼ ਮੈਂ ਕਰਨ ਦਿਆ ਮੈਂ ਵੀਡੀਓ ਬਣਾਉਂਦਿਆ ਉਹ ਲੋਕਾਂ ਨੇ ਨਾ ਯਾਰ ਵੇਖ ਵੇਖ ਕੇ ਨਾ ਇਨਾ ਕਿ ਮਜ਼ਾਕ ਉਡਾਉਣਾ ਨਾ ਵੀ ਯਾਰ ਬੰਦਾ ਇਹ ਵੀਡੀਓ ਬਣਾਉਂਦਿਆ ਵਾ 30 ਦੇ ਫੋਲੋਅਰ ਆ ਇਹ ਕਰੂਗਾ ਤੇ ਜਦੋਂ 4 ਫੋਲੋਅਰ ਵੱਧ ਗਏ ਉਹ ਬੰਦੇ ਕਹਿ ਲਾਪੇ ਯਾਰ ਆਹ ਮੁੰਡਾ ਵਲੌਗ ਬਣਾਉਂਦਿਆ ਵਾ ਆਹ ਮੁੰਡਾ ਵੀਡੀਓ ਬਣਾਉਂਦਿਆ ਉਹਦੇ ਵੀਡੀਓ ਚਾਹੀਏ ਹੈ ਤੇ ਬੰਦੇ ਇਹਨਾਂ ਤੱਕ ਟ੍ਰੋਲ ਕਰ ਜਾਂਦੇ ਆ ਇੰਨਾ ਤੁਹਾਡਾ ਮਜ਼ਾਕ ਡਾ ਆ ਜਾਂਦੇ ਆ ਚਾਰ ਜਾਣੇ ਜਿੱਥੇ ਬੈਠੇ ਹੋ ਨਾ ਸਿਆਣੇ ਬੰਦੇ ਵੀ ਉੱਥੇ ਵੀ ਤੁਹਾਨੂੰ ਬੰਦਾ ਜਿਹੜਾ ਨੀਵਾਂ ਦਿਖਾਉਣ ਲੱਗੇ ਮੈਂਟ ਨਹੀਂ ਲਾਊਗਾ ਜੇ ਤੁਸੀਂ ਆਪਣੀ ਜਿੱਦ ਕੇ ਕੁਝ ਨਹੀਂ ਕਰੋਗੇ ਤੇ ਕੁਝ ਕਰਕੇ ਵੇਖੋ ਜਿੱਦੜ ਤੁਸੀਂ ਕਰਨਾ ਸ਼ੁਰੂ ਕਰਤਾ ਨਾ ਉਦੋਂ ਤੁਹਾਡੇ ਦੋ ਬੰਦਾ ਦੋ ਬੰਦੇ ਮਜ਼ਾਕ ਡਾਉਣਗੇ ਤਿੰਨ ਡਾਉਣਗੇ ਦੋ ਵਾਰੀ ਉੱਡੂਗਾ ਤਿੰਨ ਰੀ ਉੱਡੂਗਾ ਚੌਥੀ ਵਾਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਦਿੰਦਾ ਤੁਸੀਂ ਇਹੋ ਜਿਹੇ ਬੰਦੇ ਬਣ ਜਿਓਗੇ ਨਾ ਉਹ ਤੁਹਾਨੂੰ ਮਜ਼ਾਕ ਕਰਨ ਲੱਗੇ ਸੋਚਣਗੇ ਆ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਮੇਰੇ ਨਾਲ ਬਚਪਨ ਦੀ ਗੱਲ ਆ ਮੈਨੂੰ ਯਾਦ ਆ ਹਲੇ ਤੱਕ ਵੀ ਭੁੱਲਦੀ ਨਹੀਂ ਮੈਂ ਨਾ ਉਦੋਂ ਗੁਰਦਾਰੇ ਜਾਂਦਾ ਹੁੰਦਾ ਸੀ ਚਲੋ ਮੈਂ ਨਾਂ ਤੇ ਨਹੀਂ ਲਾਉਂਗਾ ਕਿਸੇ ਦਾ ਕਿਉਂਕਿ ਨਾਲ ਇਹਨਾਂ ਨਾਲ ਪਤਾ ਲੱਗਿਆ ਨਾ ਕਿ ਮੈਂ ਕੰਮ ਕੀਤਾ ਹੀ ਆ ਚਲੋ ਮੈਂ ਨਾ ਗੁਰਦਾਰੇ ਜਾਂਦ ਹੁੰਦਾ ਐ ਤੇ ਉਹਨਾਂ ਨੇ ਮੈਨੂੰ ਨਾ ਬੜੀ ਗੁਰਦੁਆਰੇ ਦੇ ਨਾਲ ਅੰਦਰ ਹੀ ਇੰਨੀ ਗੰਦੀ ਸ਼ਬਦਾਵਲੀ ਵਰਤ ਨਹੀਂ ਨਾ ਉਹਨਾਂ ਨੇ ਯਾਰ ਕੀ ਕਹਿਣਾ ਯਾਰ ਕਮਾਲ ਹੋ ਗਈ ਯਾਰ ਬੰਦਾ ਭਾਵੇਂ ਕਿਤਰਾ ਦਾ ਵੀ ਆ ਹੈ ਕਿ ਨਹੀਂ ਤੇ ਅੱਜ ਤੁਸੀਂ ਆ ਚਾਰ ਪੈਸੇ ਵੇਖ ਕੇ ਤੁਸੀਂ ਮੈਨੂੰ ਜੀਜੀ ਕਰਦੇ ਫਿਰਦੇ ਜੇ ਤੇ ਜਾਂ ਤੁਸੀਂ ਮੇਰਾ ਰਤਬਾ ਵੇਖ ਕੇ ਕਿਉਂਕਿ ਉਦੋਂ ਮੈਨੂੰ ਪੇਟ ਦੇ ਵਿੱਚ ਕੋਈ ਬੰਦਾ ਨਹੀਂ ਯਾਦ ਆਂਦਾ ਜਦੋਂ ਮੈਂ ਉਹ ਕੰਮ ਸਟਾਰਟ ਕੀਤਾ ਸੀ ਤੇ ਯਾਰ ਗੱਲ ਇਹ ਬਣ ਜਾਂਦੀ ਹੈ ਕਿ ਉਦੋਂ ਉਦੋਂ ਉਹਨਾਂ ਨੇ ਮੇਰਾ ਮਜ਼ਾਕ ਉਡਾਇਆ ਗੁਰੂ ਘਰ ਦੇ ਵਿੱਚ ਖਲੋ ਕੇ ਉਹਨੂੰ ਆਖਿਆ ਵੀ ਰੱਬਾ ਤੂੰ ਹੀ ਆ ਪਰ ਜੇ ਤੇਰੇ ਦਰ ਤੇ ਤੇਰੇ ਘਰ ਦੇ ਵਿੱਚ ਆਗਰ ਲੋਕ ਮਜ਼ਾਕ ਡਾਉਂਦੇ ਆ ਤੇ ਯਾਰ ਬਾਹਰ ਤੇ ਫਿਰ ਲੋਕਾਂ ਨੇ ਕਾਣਾ ਹੀ ਆ ਉਹ ਮਾਲਕ ਨੇ ਸੁਣੀ ਐ ਸੀ ਮਾਲਕ ਨੇ ਕਿਹਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਡਰਨਾ ਤੋ ਮੈਂ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ ਆਪਾਂ ਵੀ ਆਖਿਆ ਚਲੋ ਮਰ ਕੋਈ ਗੱਲ ਨਹੀਂ ਜੀ ਗੁਰੂ ਕਰਨ ਮੇਜਾ ਕੋਈ ਮਜ਼ਾਕ ਸਾਡਾ ਉਡਾਉਂਦਾ ਵਾ ਤੇ ਫਿਰ ਉਹਨੂੰ ਵਰਾਪੇ ਬਾਪੂ ਵੇਖ ਲੂਗਾ ਹੈ ਕਿ ਨਹੀਂ ਤੇ ਉਹ ਜਦੋਂ ਨੇ ਮੇਰਾ ਮਜ਼ਾਕ ਉਡਾਇਆ ਆਪਾਂ ਫਿਰ ਕੀ ਕਹਿਣਾ ਹੈ ਜਦੋਂ ਸਿਆਣੇ ਪਿਆਣੇ ਬੰਦਾ ਮਜ਼ਾਕ ਉਡਾ ਦੇਣਾ ਕੋਈ ਉਹ ਵੀ ਜਵਾਕ ਦਾ ਜਵਾਕ ਨਹੀਂ ਜਵਾਬ ਹੁੰਦਾ ਵੀ ਚਲੋ 10 ਸਾਲਾਂ ਦਾ 5 ਸਾਲਾਂ ਦਾ ਹੋਵੇ 10 5 6 ਸਾਲਾਂ ਦਾ ਜਵਾਬ ਹੋ ਜੇ ਕੋਈ ਅਸਰ ਨਹੀਂ ਜਦੋਂ ਬੰਦਾ 15 16 ਸਾਲਾਂ ਦਾ 14 ਸਾਲਾਂ ਦਾ ਹੋਵੇ ਨਾ ਇੰਨੀ ਉਮਰ ਹੋਣੀ ਮੇਰੇ ਖਿਆਲ ਨਾਲ ਮੇਰੀ ਤੇ ਉਹ ਛੋਟੇ ਹੁੰਦੇ ਦਾ ਅੱਜ ਤੇ ਚਲੋ 22 ਸਾਲਾਂ ਦੇ ਹੋ ਗਏ ਅੱਠ 8 7 ਸਾਲ ਪੁਰਾਣੀ ਗੱਲ ਆਉ ਮੇਰੇ ਖਿਆਲ ਨਾਲ 10 ਸਾਲੇ ਪੁਰਾਣੀ ਗੱਲ ਹੋਣੀ ਹੈ 22 ਸਾਲਾਂ ਦੇ ਹੋ ਗਏ ਆ 12 13 ਸਾਲਾਂ ਦੀ ਗੱਲ ਹੋਣੀ ਜਦੋਂ ਮੈਂ 12 13 ਸਾਲਾਂ ਦਾ ਹਾਂ ਤੇ ਉਹ ਉਸ ਟਾਈਮ ਨੂੰ ਅੱਜ ਟਾਈਮ ਨਾਲ ਕੰਪੇਅਰ ਕਰੀਏ ਤੇ ਉਹ ਕੰਪੇਅਰ ਨਹੀਂ ਹੋਊਗਾ ਉਸ ਟਾਈਮ ਤੇ ਉਹਨਾਂ ਬੰਦਿਆਂ ਨੇ ਮੇਰਾ ਮਜ਼ਾਕ ਉਡਾਇਆ ਗੁਰੂ ਘਰ ਦੇ ਵਿੱਚ ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ ਉਹ ਜਿੰਨੇ ਬੰਦੇ ਸੀ ਉਹ ਜਦੋਂ ਮੈਂ ਆਪਣਾ ਮੈਂ ਪਾਠ ਸਿੱਖ ਲਿਆ ਗੁਰਬਾਣੀ ਦੀ ਸੰਖਿਆ ਲੈ ਲਈ ਉਹ ਮਾਲਕ ਨੇ ਕਿਰਪਾ ਹੀ ਐਸੀ ਕੀਤੀ ਕਿ ਉਹ ਬੰਦੇ ਮੇਰੇ ਕੋਲੋਂ ਝੱਟਦੇ ਹੀ ਝੱਟਦੇ ਜਿਹਨੂੰ ਮਤਲਬ ਕਹਿ ਦਿੰਦਾ ਮੈਂ ਵੀ ਮੇਰ ਨਾਲ ਅੱਖ ਨਹੀਂ ਮਿਲਾਉਂਦੇ ਹੁੰਦੇ ਅੱਖ ਮਿਲਾਉਣ ਤੋਂ ਵੀ ਗੱਲ ਮੈਂ ਇਹ ਕਹਿ ਦਿੰਦਾ ਕਿ ਉਹ ਬੰਦਿਆਂ ਨੂੰ ਬਾਣੀ ਪੜਨਾ ਐਸਾ ਇਦਾਂ ਲੱਗਦਾ ਹੀ ਕਿ ਜੇ ਅਹੀਂ ਇਹਦੇ ਸਾਹਮਣੇ ਬਾਣੀ ਪੜ੍ਹੀ ਜਾਂ ਅਹੀਂ ਇਹਦੇ ਸਾਹਮਣੇ ਕੋਈ ਐਸੀ ਗੱਲ ਕੀਤੀ ਤੇ ਜੇ ਇਹਨੇ ਕੋਈ ਸਵਾਲ ਕਰਤਾ ਜੇ ਸਾਨੂੰ ਜਵਾਬ ਨਾ ਆਇਆ ਤੇ ਫਿਰ ਕੀ ਕਰਾਂਗੇ ਆਇਦਰਾ ਇਤਰਾ ਦੇ ਬੰਦੇ ਹੀ ਹੋ ਤੇ ਚਲੋ ਨਾ ਤੇ ਕੀ ਲੈਣਾ ਆਪਾਂ ਹੈ ਕਿ ਨਹੀਂ ਫਿਰ ਗੱਲ ਵਿਰੋਧ ਚ ਆਈ ਆਪਾਂ ਵਿਰੋਧ ਨਹੀਂ ਕਰਦੇ ਮੈਂ ਵਿਰੋਧ ਕਿਸੇ ਦਾ ਵੀ ਨਹੀਂ ਕਰਦਾ ਮੈਂ ਤੇ ਜਿੰਨੀਆਂ ਵੀਡੀਓ ਪਾਈਆਂ ਅੱਜ ਤੱਕ ਮੈਂ ਗੁਰੂ ਘਰ ਨਾਲ ਰਿਲੇਟਡ ਪਾਈਆਂ ਵਾ ਗੁਰਦੁਆਰਿਆਂ 'ਚ ਪਹਿਲਾਂ ਮੈਂ ਜਾਂਦਾ ਰਿਆ ਮੈਂ ਇੱਕ ਜ਼ਿਆਦਾ ਨਹੀਂ ਪਾਈਆਂ ਕੋ ਦੋ ਤਿੰਨ ਗੁਰੂ ਘਰ ਦੇ ਵੀਡੀਓ ਬਣਾ ਕੇ ਪਾਈਆਂ ਹਨ ਵੀ ਗੁਰਦੁਆਰੇ ਜਦੋਂ ਮੈਂ ਨਵਾਂ ਨਵਾਂ ਚੈਨਲ ਸ਼ੁਰੂ ਕੀਤਾ ਹੈ ਨਾ ਮੈਂ ਇਹ ਮੰਨ ਚ ਧਾਰੀ ਹੀ ਕਿ ਮੈਂ ਗੁਰਦੁਆਰੇ ਦਿਖਾਉਂਗਾ ਮੈਂ ਆਪਣੇ ਚੈਨਲ ਦੇ ਉੱਤੇ ਮੈਂ ਗੁਰਦੁਆਰੇ ਦਿਖਾਉਂਗਾ ਸਾਰੇ ਪਰ ਜਦੋਂ ਉਹ ਫਿਰ ਜਦੋਂ ਮੈਂ ਗੁਰਦੁਆਰਿਆਂ ਦੇ ਵੀਡੀਓ ਬਣਾਉਂਦਾ ਰਿਹਾ ਕਰਦਾ ਰਿਹਾ ਸਾਰਾ ਕੁਝ ਵੀ ਹਾਂ ਆਜ ਗੁਰਦੁਆਰੇ ਚ ਹੋ ਰਿਹਾ ਸੇਵਾ ਹੋ ਰਹੀ ਆ ਬੱਚੇ ਲੱਗੇ ਆ ਜਾਂ ਕੁਝ ਹੋ ਰਿਹਾ ਫਿਰ ਉਸ ਗੁਰਦੁਆਰੇ ਦੇ ਆ ਵੀਡੀਓ ਬਣਾਉਣ ਤੇ ਉੱਤੇ ਜਦੋਂ ਮੈਨੂੰ ਉਹ ਵੀਡੀਓ ਜਦੋਂ ਮੈਂ ਬਣਾਈਆਂ ਜਦੋਂ ਮੈਨੂੰ ਉਹਨਾਂ ਨੇ ਫਿਰ ਧਾਕੀਆਂ ਦਿੱਤੀਆਂ ਨਾ ਫਿਰ ਜਦੋਂ ਲੋਕਾਂ ਨੇ ਯਾਰ ਗੁਰੂ ਘਰ ਦੇ ਵਿੱਚ ਖਲੋ ਗਏ ਭੈ ਜਿਵੇਂ ਵੀਡੀਓ ਨਹੀਂ ਬਣਾਉਣੀ ਤਾਂ ਬਣਾਉਣੀ ਕਿੱਥੇ ਆ ਫਿਰ ਜਦੋਂ ਉੱਥੇ ਗੱਲਾਂ ਆ ਲਾ ਪਿਆ ਫਿਰ ਮੈਂ ਗੁਰਦੁਆਰਿਆਂ ਦੇ ਵਿੱਚ ਵਲੌਗ ਬਣਾਉਣੇ ਬੰਦ ਕਰਤੇ ਫਿਰ ਮੈਂ ਆਪਣੇ ਵੱਖਰੇ ਬਣਾਉਣ ਲੱਪਿਆ ਮੈਂ ਮੇਰੇ ਤੋਂ ਹੱਲੇ ਤੱਕ ਉਹ ਵੀਡੀਓ ਪਈਆ ਉਹ ਚਲੋ ਗਾਲਵੇ ਕੀ ਕਰਨੀ ਹੈ ਵੀ ਚਲੋ ਬੰਦੇ ਇਹਦੇ ਨਾ ਉਹ ਇੱਕ ਮੇਜਰ ਦਾ ਸਨੇ ਦਾ ਗਾਣਾ ਆਇਆ ਵੀ ਬੋਲਾਂ ਦੇ ਫੱਟ ਮਿਟਦੇ ਨਾ ਫੱਟ ਮਿਟ ਜਾਂਦੇ ਤਲਵਾਰਾਂ ਦੇ ਵੀ ਜਿਹੜਾ ਤਲਵਾਰ ਦਾ ਫੱਟ ਮਾਰਿਆ ਨਾ ਕਿਸੇ ਨੇ ਉਹ ਵੀ ਚਲੋ ਭੁੱਲ ਜਾਂਦਾ ਵਾ ਵੀ ਯਾਰ ਉਹ ਲੜਾਈ ਹੋ ਗਈ ਸੀ ਚਲੋ ਵੀ ਉਹ ਤਲਵਾਰ ਦਾ ਫੱਟ ਵੱਜ ਗਿਆ ਚ ਲੜਾਈ ਦੇ ਵਿੱਚ ਕੁਝ ਹੋ ਹੀ ਜਾਂਦਾ ਪਰ ਜਿਹੜਾ ਬੋਲ ਦਾ ਫੱਟ ਆ ਨਾ ਉਹ ਸਦਾ ساری ਜ਼ਿੰਦਗੀ ساری ਜ਼ਿੰਦਗੀ ਤੁਹਾਡੇ ਦਿਮਾਗ 'ਚ ਤੇ ਤੁਹਾਡੇ ਦਿਲ 'ਚ ਰਹਿਣਾ ਵੀ ਆਹ ਬੰਦੇ ਨੇ ਗੱਲ ਕਹੀ ਹੀ ਉਹ ਕਦੇ ਦਿਮਾਗ ਚ ਤੁਹਾਡੇ ਚ ਗੱਲ ਨਹੀਂ ਨਿਕਲਨੀ ਤੇ ਜਿਹੜੀਆਂ ਲੋਕਾਂ ਨੇ ਕਰਤੀਆਂ ਪਿਛਲੇ ਟਾਈਮ ਤੇ ਉਹ ਕਦੇ ਬੰਦੇ ਨੂੰ ਭੁੱਲ ਨਹੀਂ ਸਕਦੀਆਂ ਕੱਲ ਉਹ ਕਹਿੰਦੇ ਆ ਨਾ ਵੀ ਇੱਕ ਬੰਦਾ ਆ ਆਪਣਾ ਮੈਨੂੰ ਗੱਲ ਚ ਤਾਂ ਭੁੱਲ ਗਈ ਕਹਿੰਦੇ ਵੀ ਲੋਕ ਨਾ ਐਦਾਂ ਕਰਦੇ ਵੀ ਜਦੋਂ ਇੱਕ ਰਿ ਵਿਸ਼ਵਾਸ ਟੁੱਟ ਜਾਂਦਾ ਨਾ ਮਨਿਸ ਚਾਣੇ ਨੇ ਗੱਲ ਕਹੀ ਹੀ ਮੈਂ ਆਪਣੀ ਗੱਲ ਨਿਕਾ ਮੈਨੂੰ ਮੈਂ ਜਦੋਂ ਬਹਿਣਾ ਨਾ ਪਾਠੀ ਗ੍ਰੰਥੀ ਸਿੰਘਾਂ ਦੇ ਵਿੱਚ ਮੈਨੂੰ ਗੁਰਬਾਣੀ ਦੀ ਸੰਥਿਆ ਹੈਗੀ ਆ ਮੈਂ ਜਦੋਂ ਇੰਡੀਆ ਵਿੱਚ ਹੁੰਦਾ ਨਾ ਪਾਠ ਕਰਦਾ ਰਿਹਾ ਡਿਊਟੀਆਂ ਲਾਉਂਦਾ ਰਿਹਾ ਸੀ ਮੈਂ ਡਿਊਟੀ ਜਿਹਨੂੰ ਕਹਿੰਦੇ ਆ ਸੰਪੂਰਨ ਖੰਡ ਪਾਠ ਦੇ ਵਿੱਚ ਮੈਂ ਡਿਊਟੀ ਲਾਉਂਦਾ ਰਿਹਾ ਤੇ ਮੈਂ ਜਦੋਂ ਗ੍ਰੰਥੀ ਸਿੰਘਾਂ ਵਿੱਚ ਬਹਿਣਾ ਉਹਨਾਂ ਨੇ ਕਹਿਣਾ ਵੀ ਇੱਕ ਵਾਰੀ ਜਦੋਂ ਬੰਦੇ ਦਾ ਵਿਸ਼ਵਾਸ ਟੁੱਟ ਜੇ ਨਾ ਵੀ ਤੂੰ ਮਰ ਲਾ ਵੀ ਹੁਣ ਉਦੋਂ ਪਤਾ ਨਹੀਂ ਕੀ ਗੱਲ ਹੋਈ ਖਣੀ ਕੋਈ ਪਾਠੀ ਸਿੰਘ ਸੌ ਗਿਆ ਪਾਠ ਕਰਦਾ ਕਰਦਾ ਕੋਈ ਕਿਤਰਾ ਦੀ ਗੱਲ ਹੋ ਗਈ ਸੀ ਉਹ ਜਦੋਂ ਕੋਈ ਗੱਲ ਹੋਈ ਸੀ ਉਹਦੇ ਮੈਨੂੰ ਚੇਤਾ ਨਹੀਂ ਵੀ ਕੀ ਗੱਲ ਬਣੀ ਉੱਥੇ ਜਦੋਂ ਗੱਲਾਂ ਚੱਲ ਪਈਆਂ ਉਹਨਾਂ ਨੇ ਕਹਤਾ ਵੀ ਇੱਕ ਵਾਰੀ ਜਦੋਂ ਬੰਦੇ ਦਾ ਇੱਕ ਚੀਜ਼ ਤੋਂ ਵਿਸ਼ਵਾਸ ਉੱਠ ਜੇ ਨਾ ਬਾਅਦ ਵਿੱਚ ਉਹ ਬੰਦਾ ਭਾਵੇਂ ਦੂਜੇ ਬੰਦੇ ਦੇ ਗਾੜੀ ਸੋਨੇ ਦਾ ਵੀ ਹੋ ਕੇ ਆ ਜੇ ਨਾ ਉਹ ਤਾਂ ਵੀ ਉਹ ਗੱਲ ਨਹੀਂ ਬਣਦੀ ਤੇ ਜਿਹੜੇ ਬੰਦਿਆਂ ਨੇ ਗੱਲਾਂ ਕੀਤੀਆਂ ਕੱਲ ਨੂੰ ਉਹ ਸੋਨੇ ਦੇ ਵੀ ਬਣ ਕੇ ਮੇਰੇ ਸਾਹਮਣੇ ਆ ਜਾਣ ਨਾ ਉਹ ਗੱਲਾਂ ਮੇਰੇ ਦਿਮਾਗ 'ਚ ਚੇਤੇ ਆ ਜਾਣੀ ਕਿ ਹਾਂ ਇਹਨਾਂ ਨੇ ਆ ਗੱਲ ਕੀਤੀ ਸੀ ਉਸ ਟਾਈਮ ਤੇ ਇਹਨਾਂ ਨੇ ਆ ਕਾਰਨਾਵਾ ਕੀਤਾ ਸੀ ਉਸ ਟਾਈਮ ਤੇ ਗੱਲ ਨਹੀਂ ਚੇਤੇ ਭੁੱਲਣੀ ਗੱਲ ਅਹੀਂ ਮੈਂ ਕਦੇ ਵੀ ਕਿਸੇ ਨੂੰ ਮੂੰਹ ਤੇ ਗੱਲ ਨਹੀਂ ਕਰਦਾ ਹਾਂ ਨਾ ਮੈਂ ਪਿੱਠ ਤੇ ਗੱਲ ਕਰਦਾ ਮੈਂ ਜ਼ਿਆਦਾਤਰ ਗੱਲ ਜਿਹੜੀ ਵੀ ਹੁੰਦੀ ਹੀ ਨਾ ਉਸ ਟਾਈਮ ਤੇ ਮੈਂ ਸਾਰੀ ਗੱਲ ਘਰ ਦੇ ਨੂੰ ਆ ਕੇ ਦੱਸ ਦਿੰਦਾ ਹਾਂ ਵੀ ਹਾਂ ਯਾਰ ਆ ਇਹਨਾਂ ਨੇ ਇਤਲਾ ਕਰਤਾ ਇਹਨਾਂ ਨੇ ਇਤਲਾ ਕਰਤਾ ਉਸ ਟਾਈਮ ਤੇ ਜਾਂ ਅੱਜ ਤੱਕ ਸਿਰ ਤੇ ਸਿਰਫ ਮੇਰੇ ਘਰ ਦੇ ਨਾਲ ਖੜੇ ਆ ਹੋਰ ਕੋਈ ਨਹੀਂ ਨਾਲ ਖੜਿਆ ਸਿਰ ਤੇ ਸਿਰਫ ਘਰ ਦੇ ਉਹਨਾਂ ਨੇ ਕਹਿ ਵੀ ਕੋਈ ਗੱਲ ਨਹੀਂ ਇੱਕ ਗੱਲ ਹੋਈ ਹੀ ਹੁਣ ਚਲੋ ਚਲ ਰਹਿਣ ਹੀ ਦੋ ਫਿਰ ਨਾ ਗੱਲ ਵਿਵਾਦ ਚ ਆ ਜੂਗੀ ਵੀ ਉਹਨਾਂ ਨੇ ਕਿਹਾ ਸਾਡਾ ਵਿਵਾਦ ਕਰਦਾ ਵਾਏ ਹੈ ਕਿ ਨਹੀਂ ਉਹ ਵੀਡੀਓ ਵੀ ਅੱਜ ਤੱਕ ਪਈਆਂ ਉਹ ਸਾਰਾ ਕੁਝ ਮੇਰੇ ਤੋਂ ਪਿਆ ਪਰ ਡਾੜਾ ਸਾਬਿਆ ਹੋਇਆ ਸਾਰਾ ਕੁਝ ਮੈਂ ਅਪਲੋਡ ਨਹੀਂ ਕੀਤਾ ਕਿਉਂ ਨਹੀਂ ਕੀਤਾ ਇੱਕ ਸਿਰਫ ਤੇ ਸਿਰਫ ਲੜਾਈ ਕਰਕੇ ਸਿਰਫ ਤੇ ਸਿਰਫ ਵਿਵਾਦ ਕਰਕੇ ਮੈਂ ਕਦੇ ਵੀ ਕੇ ਵਿਵਾਦ ਵਾਲੀ ਗੱਲ 'ਚ ਨਹੀਂ ਆਇਆ ਨਾ ਮੈਂ ਹੋਣਾ ਹੀ ਚਾਹਣਾ ਕੀ ਲੈਣਾ ਵਿਵਾਦ ਵਿੱਚ ਵਿੱਚ ਆ ਗਿਆ ਹਨ ਜਿਹੜੀ ਗੱਲ ਕਰੂੰਗਾ ਮੈਂ ਸੱਚੀ ਕਰੂੰਗਾ ਤੇ ਉਹ ਜਿਨਨੇ ਸਮਝਣੀ ਆ ਉਹਨੇ ਸਮਝ ਲੈਣੀ ਹੈ ਤੇ ਜਿਨਨੇ ਨਹੀਂ ਸਮਝਣੀ ਉਹਨੇ ਫਿਰ ਕਹਿਣਾ ਵੀ ਹਾਂ ਇਹਨੇ ਆ ਗੱਲ ਗਲਤ ਕੀਤੀ ਆ ਮਾਰੋ ਕਮੈਂਟ ਗਦਾ ਕਮੈਂਟ ਮਾਰੋ ਭੈੜਾ ਕਮੈਂਟ ਮਾਰੋ ਇੱਥੇ ਕੱਲ ਨੂੰ ਗੱਲਣਾ ਕਰਿਆ ਹਨ ਕਰ ਲੋ ਕਮੈਂਟ ਯਾਰ ਫਿਰ ਕਿ ਜਿੱਥੇ ਜਿੱਥੇ ਲੋਕਾਂ ਨੇ ਇੰਨੇ-ਇੰਨੇ ਕਮੈਂਟ ਕਰਤੇ ਲੋਕਾਂ ਨੇ ਮੇਰੇ ਮੂੰਹ ਤੇ ਗੱਲਾਂ ਕਰਤੀਆਂ ਇੰਨੀਆਂ ਭੈੜੀਆਂ ਤਦੂ ਇਹ ਕਮੈਂਟ ਮਾਰ ਲੋਗੇ ਅਸੀਂ ਕੀ ਹੋਣ ਲੱਗਾ ਹੈ ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ ਕਿਉਂਕਿ ਲੋਕਾਂ ਨੇ ਬੜੀ ਬੜੀ ਤਰੱਕੀ ਕੀਤੀ ਹੈ ਦਾਦਾ ਲੱਖ ਕਈਆਂ ਦੇ ਫੋਲੋਅਰ ਹੋਏ ਪਏ ਆ ਆਪ ਵੀਡੀਓ ਬਣਾਉਂਦੇ ਚੱਕਰ ਚ ਪਰ ਜਿਹੜੀ ਜਿਹੜਾ ਮੇਰਾ ਦਿਮਾਗ ਕਹਿੰਦਾ ਜਿਵੇਂ ਮੈਂ ਚੱਲਦਾ ਓਵੇਂ ਨਹੀਂ ਕੋਈ ਚੱਲਦਾ ਤੇ ਜਿਵੇਂ ਉਹ ਚੱਲਦੇ ਓਵੇਂ ਮੈਂ ਨਹੀਂ ਚੱਲਦਾ ਮੈਂ ਕਿਸੇ ਨੂੰ ਫੋਲੋ ਨਹੀਂ ਕਰਦਾ ਉਹ ਮੈਨੂੰ ਫੋਲੋ ਨਹੀਂ ਕਰਦੇ ਉਹ ਕਿ ਮੈਨੂੰ ਤੇ ਕੋਈ ਹਾਲੇ ਤੱਕ ਹਾਲੇ ਤੇ ਬਹੁਤੇ ਬੰਦੇ ਜਾਣਦੇ ਹੀ ਨਹੀਂ ਜਦੋਂ ਜਾਣਨ ਲੱਗ ਪਏ ਨਾ ਬਾਗਨ ਨੂੰ ਕਹਿਣਾ ਸਿਆਣਾ ਦੋ ਸਿਆਣਾ ਬੰਦਾ ਵੀ ਖਲਾਰ ਕੇ ਬਾਦੂਗਾ ਮੈਂ ਫਿਰ ਸੁਣ ਲਊਂ ਅੱਜ ਵੀ ਸੁਣ ਗਏ ਮੇਰੀਆਂ ਗੱਲਾਂ ਫਿਰ ਫਿਰ ਉਹ ਕਹਿਣਗੇ ਵੀ ਹਾਂ ਵੀ ਇਹਦੀ ਵੀਡੀਓ ਆਈ ਹੈ ਵੇਖੋ ਕੀ ਕਹਿੰਦਾ ਏ ਠੀਕ ਹੈ ਕਿ ਨਹੀਂ ਬਾਕੀ ਚਲੋ ਕੋਈ ਗੱਲ ਨਹੀਂ ਇਹੋ ਹੀ ਇੱਕ ਹੈਗਾ ਵੀ ਆਪਾਂ ਨੂੰ ਦਿਖਾਤਾ ਵੀ ਟਾਇਰ ਫਾਪਾ ਨੂੰ ਲੱਗ ਗਿਆ ਵਾ ਤੇ ਇਹ ਵੀ ਆਪਾਂ ਨੂੰ ਕਰਨਾ ਹੀ ਪੈਣਾ ਤੇ ਚਲੋ ਕਰਾਂਗੇ ਵੀ ਵੀ ਚਲੋ ਕੋਈ ਗੱਲ ਨਹੀਂ ਵੀ ਜ਼ਿੰਦਗੀ ਆਪਣੀ ਦੇ ਵਿੱਚ ਖੁਸ਼ ਰੋ ਲੰਦ ਲਾਓ ਤੇ ਦੂਜਿਆਂ ਵੱਲ ਵੇਖ ਕੇ ਨਾ ਕਦੇ ਸੜੋ ਤੇ ਜਿੰਨਾ ਤੁਹਾਡੇ ਤੋਂ ਹੁੰਦਾ ਉਹਨਾਂ ਕਰੋ ਹਮੇਸ਼ਾ ਉੱਚਾ ਉੱਚੇ ਜਾਣ ਦੀ ਉੱਚਾ ਵੇਖ ਕੇ ਚੱਲੋ ਉੱਚਾ ਵੇਖ ਚੱਲੋਗੇ ਨਾ ਤੇ ਤੁਸੀਂ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਲ ਕਰ ਲੋਗੇ ਤੇ ਜੇ ਤੁਸੀਂ ਥੱਲੇ ਵੇਖ ਕੇ ਗਏ ਵੀ ਥੱਲੇ ਲੋਕ ਸਾਈਕਲ ਤੇ ਵੀ ਜਾਂਦੇ ਆ ਤੇ ਤੁਰ ਕੇ ਵੀ ਜਾਂਦੇ ਤੇ ਜਿਉਂ ਨਾਲ ਤੁਰਨਾ ਚਾਹੁੰਦੇ ਹੀ ਫਿਰ ਗੱਡੀਆਂ ਵਾਲਿਆਂ ਵੱਲ ਨਾ ਵੇਖਣਾ ਤੁਸੀਂ ਤੇ ਜੇ ਤੁਸੀਂ ਗੱਡੀਆਂ ਵੱਲ ਗੱਡੀਆਂ ਵਾਲਿਆਂ ਵੱਲ ਵੇਖਣਾ ਨਾ ਫਿਰ ਥੱਲੇ ਜਿਹੜੇ ਬੈਠੇ ਆ ਨਾ ਉਹਨਾਂ ਵੱਲ ਨਾ ਚੱਕਿਓ ਫਿਰ ਤੁਸੀਂ ਤਾਂ ਜਾਓਗੇ ਥੱਲੇ ਵਾਲਿਆਂ ਦੀ ਜੇ ਤੁਸੀਂ ਮਦਦ ਕਰਨਾ ਚਾਹੁੰਦੇ ਜੀ ਜੇਕਰ ਤੁਸੀਂ ਉੱਚਾ ਵੇਖੋਗੇ ਕਿ ਇਹ ਗੱਡੀ 'ਚ ਬੈਠੇ ਹੋਗੇ ਤੁਰ ਕੇ ਜਾਣ ਵਾਲੇ ਨੂੰ ਭਾਉਗੇ ਜੇ ਤੁਸੀਂ ਖੋ ਤੁਰ ਕੇ ਜਾਂਦਾ ਹੈ ਤੁਰ ਕੇ ਜਾਣ ਵਾਲੇ ਨੂੰ ਕੀ ਕੀ ਸਹਾਰਾ ਦੋਗੇ ਤੁਸੀਂ ਦੱਸੋ ਜੇ ਕੋ ਸਾਈਕਲ ਤੇ ਜਾਂਦਾ ਤੁਸੀਂ ਗੱਡੀ 'ਚ ਜਾਂਦਾ ਜਿੱਤੇ ਫਿਰ ਤੁਸੀਂ ਸਾਈਕਲ ਵਾਲੇ ਦੀ ਮਦਦ ਕਰੋਗੇ ਤੇ ਜੇ ਤੁਸੀਂ ਵੀ ਨਾਲ ਸਾਈਕਲ ਤੇ ਜਾਓਗੇ ਤਾਂ ਕੀ ਕਰ ਲੋਗੇ ਦੱਸੋ ਇਹ ਕਰਕੇ ਤੁਸੀਂ ਕਿਸੇ ਨੂੰ ਕਾਪੀ ਕਰਨੀ ਛੱਡੋ ਆਪਨਾ ਆਪ ਸਵਾਰੋ ਆਪਨਾ ਆਪ ਕਰੋ ਜੇ ਜਿੰਤਰਾ ਦੀ ਜ਼ਿੰਦਗੀ ਹੈ ਇਹ ਨਹੀਂ ਗੁਜ਼ਾਰੋ ਤੇ ਬਾਕੀ ਜਿਹਨਾਂ ਨੇ ਨਹੀਂ ਸਮਝਣੀ ਨਾ ਤੈਨੂੰ ਕੀ ਸਮਝਣੀ ਗੱਲ ਜਿੰਤਰਾ ਜ਼ਿੰਦਗੀ ਹੈਗੀ ਤੂੰ ਆਪਣੀ ਉਹਦੇ ਚ ਕਟੋ ਜਿਹੜੀ ਜ਼ਿੰਦਗੀ ਤੇੜੇ ਚੱਲਣ ਦੀ ਹੈ ਲੈਣ ਚੱਲਣ ਦੀ ਉਹ ਚ ਕਟੋ ਕਿਉਂਕਿ ਬਹੁਤੇ ਬੰਦੇ ਗੱਲ ਨੂੰ ਅਣ ਸੁਣਾ ਕਰ ਦਿੰਦੇ ਆ ਤੇ ਤੂੰ ਹੀ ਕੱਲ ਸੁਣ ਕੇ ਕਰਨਾ ਕੀ ਕਿਹੇ ਦੀ ਹੈ ਕਿ ਨਹੀਂ ਮੈਂ ਵੀ ਤਾਂ ਇਹਦੇ ਮਤ ਨਹੀਂ ਦੇਣ ਆਇਆ ਸਲਾਹ ਹੀ ਦੇਣ ਆਇਆ ਤੂੰ ਹੀ ਸਾਰੇ ਮੇਰ ਨੂੰ ਸਿਆਣੇ ਜੇ ਤੇ ਬਾਕੀ ਤੂੰ ਹੀ ਆਪਣਾ ਦਿਮਾਗ ਲਾਓ ਜੋਤ ਨਹੀਂ ਕਰਨਾ ਕਰੋ ਤੇ ਬਸ ਆਪਣਾ ਦੇ ਨਾ ਸੁਣਾਵਾ ਪਈ ਉੱਚਾ ਵੇਖ ਕੇ ਚੱਲੋ ਅਸਮਾਨ ਵਾਲੇ ਵੇਖ ਕੇ ਚੱਲੋ ਪਈ ਕਿੰਨੇ ਬੰਦੇ ਉੱਤੇ ਤੋਂ ਉੱਤੇ ਬੈਠੇ ਨੇ ਜਿਨ੍ਹਾਂ ਦੇ ਕੋਲ ਅਰਬਾਂ ਖਰਬਾਂ ਦੀ ਜਾਇਦਾਦ ਹੈ ਉਹਨਾਂ ਵੱਲ ਵੇਖ ਕੇ ਚੱਲੋ ਤੁਹਾਨੂੰ ਕਿਹਨੇ ਦੇਣ ਨਹੀਂ ਆਉਣੀ ਪਰ ਤੁਸੀਂ ਉਹਨਾਂ ਦੇ ਵੱਲ ਵੇਖ ਕੇ ਚੱਲੋ ਕਿ ਕੋਈ ਨਾ ਕੋ ਥੋੜਾ ਬੋੜਾ ਕਰ ਤੇ ਲਓਗੇ ਜਿੱਦਿ ਥੱਲੇ ਵੇਖ ਕੇ ਤੁਰੇ ਜਾਵੋਗੇ ਥੱਲੇ ਹੈ ਬੜੇ ਥੱਲੇ ਹੈ ਬੜੇ ਲੋਕ ਤੁਰ ਕੇ ਜਾਂਦੇ ਆਹੀਂ ਫਿਰ ਮੋਟਰਸਾਈਕਲ ਤੇ ਜਾਂ બસ ਕੁਛ ਨਹੀਂ ਬਾਨਾ ਛੱਡ ਦੋ ਖਿਹੜੇ ਫਿਰ ਕਮਾਈਆਂ ਕਮਾਈਆਂ ਦੇ ਰਬਾ ਨਾਲ ਦਾਲ ਫੁਲਕਾ ਛਕੋ ਤੇ ਘਰਾਂ ਨੂੰ ਜਾਓ ਠੀਕ ਹੈ ਜੀ ਤੇ ਬਾਕੀ ਜਿਹੜੀ ਵਿਵਾਦ ਦੀ ਗੱਲ ਆ ਉਹ ਮੈਂ ਨਾ ਅਜੇ ਤੱਕ ਕਿਤੇ ਵਿਵਾਦ ਚ ਆਇਆ ਜੇ ਕੋਈ ਕਰੂਗਾ ਮੇਰਾ ਵਿਵਾਦ ਤੇ ਸਾਰ ਨੂੰ ਵੈਲਕਮ ਆਜੋ ਮੈਂ ਵੀ ਹੁਣ ਵੇਲਾ ਹੀ ਨਾ ਰਾਤ ਨੂੰ ਤੇ ਲਾਈਵ ਹੋ ਜਾ ਕਰੂੰਗਾ ਜੇ ਬਹੁਤੀ ਗੱਲਾਂ ਆ ਤੇ ਜੇ ਕਿਸੇ ਨੇ ਕਰਨਾ ਆ ਦੇ ਜੇ ਕੋਈ ਮੈਨੂੰ ਕਰਨਾ ਚਾਹੁੰਦਾ ਮੇਰਾ ਵਿਵਾਦ ਤੇ ਮੈਂ ਵੀ ਇਹ ਕੰਮ 'ਚ ਖੁਸ਼ ਹੋਊਂਗਾ ਵੈਸੇ ਵੀ ਮੈਂ ਵੀ ਕੇ ਨੂੰ ਦੋ ਚਾਰ ਗੱਲਾਂ ਕਰਾਂ ਤੇ ਕੋਈ ਚਲੋ ਮੈਨੂੰ ਕਰੇ ਮੈਂ ਵੀ ਕੇ ਨੂੰ ਕਰਾਂ ਤੇ ਮੈਨੂੰ ਵੀ ਖੁਸ਼ੀ ਮਿਲੂਗੀ ਕੋਈ ਮੇਰਾ ਵਾਦ ਕਰਨ ਵਾਲਾ ਆਇਆ ਹੈ ਕਿ ਨਹੀਂ ਤੇ ਬਾਕੀ ਚਲੋ ਕੋਈ ਗੱਲ ਨਹੀਂ ਆਪਾਂ ਤੁਹਾਨੂੰ ਫਿਰ ਆਪਾਂ ਮਿਲਦੇ ਆਂ ਨਵੀਂ ਵੀਡੀਓ ਦੇ ਵਿੱਚ ਸਸਰੀ ਗਾਲ ਹੈ ਜੀ ਸਾਰਿਆਂ ਨੂੰ ਫਿਰ